ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਡਾਕਟਰ ਪਿਆਰਾ ਲਾਲ ਗਰਗ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਪਿਛਲੇ ਕੁਝ ਦਿਨਾਂ ਤੋਂ ਜਿਹੜਾ shiromani Akali Dal, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਵੇਂ ਜਥੇਦਾਰਾਂ ਨੂੰ ਲਾਉਣ ਹਟਾਉਣ ਦਾ ਮਾਮਲੇ ਦਾ ਐਸਾ ਪਸੂੜੀ ਫਸੀ ਹੋਈ ਹੈ, ਉਹ ਕਿਸੇ ਪਾਸੇ ਨੂੰ ਨਿਕਲ ਨਹੀਂ ਰਹੀ ਤੇ ਬੁਨਿਆਦੀ ਇਸ਼ੂ ਦੀ ਗੱਲ ਦੀ ਥਾਂ ਦੇ ਉੱਪਰ ਇਸ ਗੱਲ ਨੂੰ ਲੈ ਕੇ ਜ਼ਿਆਦਾ ਚਰਚਾ ਹੋ ਰਹੀ ਵੀ ਮਰਿਆਦਾ ਅਪਣਾਈ ਨਹੀਂ ਗਈ, ਮਰਿਆਦਾ ਦੀ ਉਲੰਘਣਾ ਕੀਤੀ ਗਈ, ਕੋਈ ਘੋਰ ਉਲੰਘਣਾ ਕਹਿ ਦਿੰਦਾ, ਕੋਈ ਕੁਝ ਤਰੀਕੇ ਨਾਲ ਇਹਦੀ ਚਰਚਾ ਹੋ ਰਹੀ ਹੈ। ਡਾਕਟਰ ਸਾਹਿਬ, ਇਹ ਸਾਰੇ ਮੁੱਦੇ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਗੱਲ ਕਿੱਧਰ ਤੋਂ ਕਿੱਧਰ ਨੂੰ ਚਲੇ ਗਈ ਹੈ?
ਦੇਖੋ, ਅੱਜ ਨਾ ਸਿੱਖ ਪੰਥ ਦੇ ਤਿੰਨ ਗੱਲਾਂ 'ਚ ਮੈਂ ਇਹ ਲਾਈਨਾਂ 'ਚ ਗੱਲ ਕਹਾਂਗਾ।
ਹਾਂਜੀ।
ਇੱਕ ਇਹ ਹੈ ਕਿ ਇਹਨਾਂ ਨੇ ਸੰਗਤ 'ਚ ਜਾਣਾ ਛੱਡਤਾ, ਇਹ ਵਿਅਕਤੀਆਂ ਦੇ ਉੱਤੇ ਨਿਰਭਰ ਹੋ ਗਏ।
ਹੂੰ
ਦੂਜਾ, ਇਹਨਾਂ ਨੇ ਪੰਚ ਪ੍ਰਧਾਨੀ ਵੀ ਛੱਡਤਾ ਕਿ ਵੀ ਤੁਸੀਂ ਕੁਝ ਬੰਦੇ ਨੁਮਾਇੰਦੇ ਚੁਣ ਲਓ, ਉਹ ਗੱਲ ਕਰਨ ਨਿਰਪੱਖ ਹੋ ਕੇ, ਉਹ ਨਿਰਪੱਖਤਾ ਦਾ ਪੱਲਾ ਇਹਨਾਂ ਨੇ ਛੱਡਿਆ ਹੋਇਆ। ਤੀਜਾ, ਹੁਣ ਇਹਨਾਂ ਦਾ ਹਾਲ ਇਹ ਹੋ ਗਿਆ ਹੈ ਵੱਡੇ ਵੱਡੀਆਂ ਹਸਤੀਆਂ ਦਾ ਕਿ ਜੇ ਨਦੀ ਗਧੀ ਮਾਰੀ ਸਾਡੇ ਨੰਦ ਕੋਪ, ਤਾਂ ਗਧੀ ਮਾਰੀ ਦਾ ਨਹੀਂ ਕੋਈ ਦੋਸ਼। ਜਿਹੜਾ ਮਰਿਆਦਾ ਦਾ ਸਵਾਲ ਤੁਸੀਂ ਕਰਦੇ ਹੋ, ਇਹ ਮਰਿਆਦਾ ਕਿਸੇ ਪੱਧਰ ਦੇ ਉੱਤੇ ਵਿਰਸਾ ਸਿੰਘ ਵਲਟੋਹੇ ਹੋਰੀ, sukhbir badal ਜਿਹੜਾ ਕਾਬਜ ਅਕਾਲੀ ਦਲ ਕਹਿੰਦੇ ਨੇ ਜਾਂ ਦਾਗੀ ਕਹਿੰਦੇ ਨੇ, ਉਹ ਕਹਿੰਦੇ ਰਹੇ ਕਿ giani harpreet singh ਨੇ ਪੰਜ ਪਿਆਰਿਆਂ ਨੂੰ ਤਲਵੰਡੀ ਸਾਬੋ ਦੇ ਵਿੱਚ ਇੱਕ ਕਿਸਮ ਦਾ ਅਗਵਾ ਕਰਿਆ ਤੇ ਉਹਨਾਂ ਨੂੰ ਲਿਜਾ ਕੇ ਕੀਰਤਨ ਭੰਗ ਕਰਕੇ ਉੱਥੇ ਉਹਨਾਂ ਨੇ ਆਪਦੀ ਮਨਮਰਜ਼ੀ ਦੀ ਗੱਲ ਕਰੀ, ਉਹ ਮਨਮੱਤ ਸੀ। ਉਹ ਕਹਿੰਦੇ ਰਹੇ ਮਰਿਆਦਾ ਭੰਗ ਪਹਿਲੀ ਵਾਰ ਉਹ ਕਹੀ। ਹੁਣ ਦੂਜੇ ਪਾਸੇ ਦੀ ਮਰਿਆਦਾ ਭੰਗ ਦੀ ਗੱਲ ਕਰਤੀ। ਫੇਰ giani harpreet singh ਨੇ ਦੇ ਉੱਤੇ ਜਿਹੜੇ ਦੋਸ਼ ਲੱਗੇ ਉਹਨਾਂ 'ਚ ਵੀ ਮਰਿਆਦਾ ਦਾ ਸਵਾਲ ਹੈਗਾ ਸੀ, ਕਿਉਂਕਿ ਮਰਿਆਦਾ ਕੱਲੀ ਐ ਨਹੀਂ ਵੀ ਤੁਸੀਂ ਗੁਰਦੁਆਰੇ ਦੇ ਅੰਦਰ ਕਰਦੇ ਹੋ, ਮਰਿਆਦਾ ਤੁਹਾਡੇ ਜੀਵਨ ਜਾਚ ਹੈ। ਜੇ ਤੁਸੀਂ ਕਿਸੇ ਉੱਚੇ ਅਹੁਦੇ ਤੇ ਹੋ, ਤੁਹਾਡੀ ਹਰ ਤੁਸੀਂ ਰੋਟੀ ਕਿਵੇਂ ਖਾਂਦੇ ਹੋ, ਤੁਸੀਂ ਤੁਰਦੇ ਕਿਵੇਂ ਹੋ, ਤੁਸੀਂ ਗੱਲ ਕਿਵੇਂ ਕਰਦੇ ਹੋ, ਤੁਸੀਂ ਕੱਪੜੇ ਕਿਹੋ ਜਿਹੇ ਪਾਉਂਦੇ ਹੋ, ਤੁਸੀਂ ਕਿਹਦੇ ਨਾਲ ਬੈਠਦੇ ਉੱਠਦੇ ਹੋ, ਇਹ ਸਾਰਾ ਕੁਝ ਤੁਹਾਡਾ ਲੋਕ ਦੇਖਦੇ ਨੇ, ਕਿਉਂਕਿ ਤੁਸੀਂ ਇੱਕ ਜਨਤਕ ਅਹੁਦੇ 'ਤੇ ਬੈਠੇ ਹੋ, ਉੱਚੇ ਅਹੁਦੇ 'ਤੇ ਬੈਠੇ ਹੋ। ਸੋ ਇਸ ਕਰਕੇ ਉਹ ਮਰਿਆਦਾ ਦੋਨਾਂ ਧਿਰਾਂ ਨੇ। ਹੁਣ ਜਿੱਦੇ ਮਤਲਬ ਜੇ ਮੈਂ ਕਹਾਂ ਵੀ ਗਿਆਨੀ ਰਘਵੀਰ ਸਿੰਘ ਕਹਿੰਦੇ ਨੇ ਵੀ ਜਦ ਇਹਨਾਂ ਨੂੰ ਗੜਗੱਜ ਸਾਹਿਬ ਨੂੰ ਦਿੱਤਾ ਹੈ ਚਾਰਜ, ਜਾਂ ਕਹਿ ਲਓ ਉਹਨਾਂ ਨੂੰ ਉੱਥੇ ਅਹੁਦੇ ਦੇ ਉੱਤੇ ਬਿਠਾਇਆ ਹੈ, ਇਹਨੂੰ ਤਾਜਪੋਸ਼ੀ ਕਹਿਣ ਲੱਗ ਗਏ।
ਹਾਂਜੀ ਹਾਂਜੀ ਹਾਂਜੀ
ਸਿੱਖੀ 'ਚ ਤਾਜਪੋਸ਼ੀ ਨਹੀਂ ਹੁੰਦੀ, ਤਾਜਪੋਸ਼ੀ ਤਾਂ ਗੁਰੂ ਗ੍ਰੰਥ ਸਾਹਿਬ ਦੀ ਹੋਈ ਆ ਬਸ, ਬਾਕੀ ਤਾਂ ਕਿਸੇ ਵਿਅਕਤੀ ਦੀ ਤਾਂ ਹੋ ਨਹੀਂ ਸਕਦੀ ਉਹਨਾਂ ਦੀ ਹਾਜ਼ਰੀ 'ਚ। ਹੁਣ ਜਿਹੜੇ ਐਸ ਹੱਦ ਤੱਕ ਪਹੁੰਚ ਗਏ ਕਿ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਨੂੰ ਦੇ ਵਿੱਚ ਵਿਅਕਤੀ ਨੂੰ ਤਾਜਪੋਸ਼ੀ ਕਹਿਣ ਲੱਗ ਗਏ, ਤੇ ਫਿਰ ਆਪਾਂ ਇਹ ਸਮਝ ਸਕਦੇ ਹਾਂ ਵੀ ਸਿੱਖ ਸਿਧਾਂਤ ਦੇ ਨੇੜੇ ਤੇੜੇ ਕਿੰਨਾ ਕੁ ਨੇ। ਫਿਰ ਇਹ ਕਹਿਣਾ ਕਿ ਜੀ ਇਹ ਠੀਕ ਹੈ, ਉਹਨਾਂ ਨੇ ਮਰਿਆਦਾ ਨਿਭਾਈ ਨਹੀਂ ਨਿਭਾਈ, ਉਹ ਤਾਂ ਉਹੀ ਜਾਣਨ ਇਹ ਜਾਣਨ, ਪਰ ਜਿਹੜੀ ਪਬਲਿਕ ਦੇ ਵਿੱਚ ਗੱਲ ਪਹਿਲਾਂ ਆ ਗਈ ਸੀ, ਇਹ ਤਾਂ ਇਹ ਇੱਕ ਦੂਜੇ ਨੂੰ ਕਹਿ ਕੇ ਉਹ ਕਰਦੇ ਨੇ, ਆਪਦਾ ਐਕਸਪਲੇਨੇਸ਼ਨ ਦਿੰਦੇ ਨੇ ਕਿ ਜੀ ਜੇ giani harpreet singh ਨੂੰ ਸਜ਼ਾ ਦਿੱਤੀ ਅਸੀਂ ਪੰਜ ਬੰਦੇ ਛੱਡ ਦਿਆਂਗੇ, ਫਿਰ ਛੱਡਿਆ ਨਹੀਂ।
ਤੁਸੀਂ ਕਹੋ ਹੀ ਨਾ, ਜੇ ਕਿਹਾ ਫਿਰ ਕਰਕੇ ਦਿਖਾਓ। ਇਹਦਾ ਮਤਲਬ ਤੁਸੀਂ ਦਬਕਾ ਮਾਰੋਗੇ। ਉਹ ਕਹਿੰਦਾ ਜੀ ਮੇਰੀ ਤਨਖਾਹ ਵਧਾ ਦਿਓ, ਨਹੀਂ ਤਾਂ ਤਨਖਾਹ ਵਧਾ ਦਿਓ, ਨਹੀਂ ਤਾਂ ਤਨਖਾਹ ਵਧਾ ਦਿਓ, ਨਹੀਂ ਤਾਂ। ਉਹ ਕਹਿੰਦਾ ਨਹੀਂ ਤਾਂ ਕੀ? ਕਹਿੰਦਾ ਫਿਰ ਇਸੇ ਤਨਖਾਹ ਤੇ ਨੌਕਰੀ ਕਰ ਲਾਂਗੇ। ਇਹ ਹਾਲ ਜਦ ਹੋ ਜੇ ਐਡੇ ਐਡੇ ਵੱਡੇ ਅਹੁਦਿਆਂ ਦਾ, ਤੇ ਫਿਰ ਉਹਦੇ ਚੋਂ ਤੁਸੀਂ ਕੀ ਉਮੀਦ ਕਰੋਗੇ ਕਿ ਕੋਈ ਨਾ ਕੋਈ ਕੌਮ ਨੂੰ ਰਸਤਾ ਦਿਖੇਗਾ? ਸੋ ਇਸ ਕਰਕੇ ਜੇ ਰਾਖਾ ਹੀ ਘਰ ਨੂੰ ਉਜਾੜਨ ਲੱਗ ਜੇ ਤੇ ਫਿਰ ਉਹ ਘਰ ਕਿਵੇਂ ਬਚੇਗਾ? ਜੇ ਮਾਂ ਹੀ ਜ਼ਹਿਰ ਦੇਣ ਲੱਗ ਜੇ ਬੱਚੇ ਨੂੰ ਤੇ ਬੱਚਾ ਕਿਵੇਂ ਬਚੇਗਾ? ਹੁਣ ਇਹ ਜਿਹੜੇ ਹੈਗੇ ਨੇ ਇਹ ਆਪਦੇ ਲਾਲਚ 'ਚ, ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ, ਦੋਨੇ ਤਰ੍ਹਾਂ ਆਪਦੇ ਲਾਲਚ 'ਚ, ਦੋਨੇ ਤਰ੍ਹਾਂ ਆਪਦੀ ਤਾਕਤ ਜਮਾਉਣ ਵਾਸਤੇ, ਦੋਨੇ ਧਿਰਾਂ ਇੱਕ ਦੂਜੇ ਦੇ ਉੱਤੇ ਰੋਹ ਪਾਉਣ ਵਾਸਤੇ ਸੰਗਤਾਂ ਨੂੰ ਗੁੰਮਰਾਹ ਕਰ ਰਹੀਆਂ ਨੇ ਤੇ ਆਪਣੇ ਆਪ ਨੂੰ ਕੇਂਦਰ ਦੇ ਸਾਹਮਣੇ ਇੱਕ ਤਰੀਕੇ ਨਾਲ ਕੋਈ ਘੱਟ ਕੋਈ ਵੱਧ ਉਹਦੇ ਸਾਹਮਣੇ ਨਤਮਸਤਕ ਹੋ ਰਹੀਆਂ ਨੇ। ਪੰਜਾਬ ਦੇ ਇੱਕ ਵੀ ਮਸਲੇ ਦੇ ਉੱਤੇ, ਸਿੱਖੀ ਦੇ ਇੱਕ ਵੀ ਮਸਲੇ ਦੇ ਉੱਤੇ ਇਹ ਬੋਲਣਾ ਨਹੀਂ ਚਾਹੁੰਦੇ। ਇਹਨਾਂ ਨੇ ਜ਼ਬਾਨ ਕਦੇ ਖੋਲ੍ਹੀ ਨਹੀਂ, ਨਾ ਹੁਣ ਖੋਲ੍ਹਣੀ ਹੈ, ਕਿਉਂਕਿ ਆਪ ਉਹਨਾਂ ਕਾਲੇ ਕਾਰਨਾਮਿਆਂ 'ਚ ਉਹਨਾਂ ਦੇ ਵਿੱਚ ਸ਼ਾਮਲ ਨੇ। ਇਸ ਕਰਕੇ ਅੱਜ ਉਹ ਸਿੱਖੀ ਦੀ ਮਾਨ ਮਰਿਆਦਾ ਦੀ ਬਜਾਏ, ਸਿੱਖੀ ਦੇ ਇਤਿਹਾਸ ਦੀ ਬਜਾਏ, ਗੁਰਬਾਣੀ ਦੀ ਬਜਾਏ, ਪੰਜਾਬੀ ਭਾਸ਼ਾ ਦੀ ਬਜਾਏ, ਸਿੱਖ ਧਾਰਮਿਕ ਸੰਸਥਾਵਾਂ ਦੀ ਬਜਾਏ, ਸਿੱਖ ਬਾਕੀ ਸੰਸਥਾਵਾਂ ਦੀ ਬਜਾਏ, ਉਹ ਹੁਣ ਮਰਿਆਦਾ ਜਿਹੜੀ ਉਹਨਾਂ ਨੇ ਆਪ ਹੀ ਤੈਅ ਜੇ ਕਰੀ ਆ, ਜਿਹਨੂੰ ਆਪ ਹੀ ਉਹ ਠੀਕ ਤੇ ਆਪ ਹੀ ਗਲਤ ਕਹਿੰਦੇ ਨੇ, ਉਹ ਵੀ ਮਰਿਆਦਾ ਕੋਈ ਐ ਨਹੀਂ ਵੀ ਟਕਸਾਲੀ ਬਣਾਈ ਹੋਈ ਹੈ। ਇਹ ਦੱਸਦੇ ਨੇ ਜਿਹੜੀ ਟਕਸਾਲੀ ਬਣਾਈ ਹੋਈ ਹੈ ਉਹਦੇ ਉੱਤੇ ਕਿੰਨਾ ਕੁ ਇਹਨਾਂ ਨੇ ਖੁਦ ਪਹਿਰਾ ਦਿੱਤਾ ਜੇ ਬਣਾਈ ਵੀ ਹੋਈ ਹੈ। ਸੋ ਟਕਸਾਲੀ ਮਰਿਆਦਾ ਦੀ ਗੱਲ ਕਰਦੇ ਹੋਏ ਵੀ ਨਹੀਂ ਜੀ ਮਰਿਆਦਾ ਆਹ ਹੁੰਦੀ ਆ, ਹਰੇਕ ਆਪਦੀ ਮਰਿਆਦਾ। ਹੁਣ ਹਰੇਕ ਨੇ ਮਰਿਆਦਾ ਵੀ ਆਪਦੀ ਆਪਦੀ ਬਣਾ ਲਈ। ਉਹ ਮਰਿਆਦਾ ਦੇ ਵਿੱਚ ਜਿਹੜਾ ਜਦ ਹਰਨਾਮ ਸਿੰਘ ਧੁੰਮਾ ਜੋ ਕੁਛ ਕਰਦਾ ਉਹ ਕਹਿੰਦੇ ਇਹ ਵੀ ਮਰਿਆਦਾ, ਢੱਡਰੀਆਂ ਵਾਲਾ ਕਰਦਾ ਉਹ ਕਹਿੰਦਾ ਸਾਡੀ ਮਰਿਆਦਾ। ਇਹ ਕਰਦੇ ਨੇ, ਇਹ ਕਹਿੰਦੇ ਸਾਡੀ ਮਰਿਆਦਾ, ਇੱਕ ਗੁੱਟ ਕਹਿੰਦਾ ਸਾਡੀ ਹੈ, ਦੂਜਾ ਗੁੱਟ ਕਹਿੰਦਾ ਸਾਡੀ ਹੈ। ਇੱਕ ਗੁੱਟ ਨੇ ਮਸਤੂਆਣਾ ਸਾਹਿਬ ਦੇ ਉੱਤੇ ਉਹਨਾਂ ਦਾ ਕਬਜ਼ਾ, ਉੱਥੇ ਮਰਿਆਦਾ ਜਿਹੜੀ ਉਹ ਕਹਿੰਦੇ ਉਹ ਸਾਡੀ ਮਰਿਆਦਾ, ਉਹ SGPC ਦੀ ਜ਼ਰੂਰੀ ਨਹੀਂ। ਸੋ ਇਸ ਕਰਕੇ ਇਹ ਜਿਹੜੀ ਮਰਿਆਦਾ ਵੀ ਹੈ ਨਾ, ਇਹ ਵੀ ਕਈ ਹੋ ਗਈਆਂ। ਇੱਕ ਮਨਿੰਦਰ ਸਿੰਘ ਨੇ ਸ਼ਾਇਦ ਬਿਖਰ ਗਈ ਸਾਰੀ। ਹੁਣ ਤਾਂ ਮੂਲ ਮੰਤਰ ਦੇ ਉੱਤੇ ਵੀ ਝਗੜਾ। ਸੋ ਜਦ ਤੁਸੀਂ ਸਾਰੇ ਆਪਦੇ ਆਪਦੇ ਸਿਧਾਂਤ ਦੇ ਉੱਤੇ ਆਪ ਹੀ ਝਗੜੇ ਖੜੇ ਕਰਨੇ ਸ਼ੁਰੂ ਕਰਤੇ, ਜਦ ਕਿ ਉਹ ਪਾਏ ਤਾਂ ਦੂਜਿਆਂ ਨੇ ਸੀ, ਤੁਸੀਂ ਮੰਨ ਲਏ ਵੀ ਹਾਂ ਇਹ ਝਗੜੇ ਨੇ ਤੇ ਉਹਦੇ ਉੱਤੇ ਹੀ ਤੁਸੀਂ ਚੁਣ ਚਰਚਾ ਕਰਨ ਲੱਗੇ, ਤੁਸੀਂ ਸਿਧਾਂਤ ਤੋਂ ਭਟਕ ਹੀ ਗਏ। ਸੋ ਮੈਨੂੰ ਐਂ ਲੱਗਦਾ ਵੀ ਇਹ ਦੋਨੇ ਧਿਰਾਂ ਸਿਧਾਂਤ ਤੋਂ ਭਟਕੀਆਂ ਹੋਈਆਂ ਨੇ ਤੇ ਇਹ ਦੋਨੇ ਧਿਰਾਂ ਕਾਬਜ਼ ਰਹਿਣ ਦੇ ਵਾਸਤੇ ਕੋਈ ਵੀ ਹੱਦ ਛੱਡਣ ਨੂੰ ਤਿਆਰ ਨਹੀਂ। ਕਿਤੇ ਵੀ ਇਹਨਾਂ ਨੂੰ ਕੋਈ ਇਹ ਨਹੀਂ ਹੈ ਵੀ ਯਾਰ ਇਹ ਨਹੀਂ ਕਰਨਾ, ਆਹ ਨਹੀਂ ਕਰਨਾ, ਇਹ ਚੰਗਾ ਨਹੀਂ ਲੱਗਦਾ। ਇਹਨਾਂ ਦੇ ਉੱਤੇ ਕੋਈ ਕੁੰਡਾ ਨਹੀਂ ਹੈ। ਤੇ ਜਦ ਇਹਨਾਂ ਦੇ ਉੱਤੇ ਕੁੰਡਾ ਹੀ ਨਹੀਂ ਹੈ, ਜਦ ਇਹਨਾਂ ਤੇ ਕੋਈ ਭੈ ਨਹੀਂ ਹੈ, ਬਾਬੇ ਨੇ ਕਿਹਾ ਭੈ ਵਿੱਚ ਵਗੇ ਲੱਖ ਦਰਿਆ, ਭੈ ਦੇ ਵਿੱਚ ਹੈ, ਭੈ ਵਿੱਚ ਸੂਰਜ, ਭੈ ਵਿੱਚ ਚੰਦ।
ਉਹ ਭੈ ਦੇ ਵਿੱਚ ਹੈ, ਭੈ ਇਹਨਾਂ ਨੂੰ ਹੈ ਨਹੀਂ, ਜਨਤਾ ਦਾ ਭੈ ਨਹੀਂ ਹੈ ਤੇ ਅਕਾਲ ਪੁਰਖ ਦਾ ਭੈ ਨਹੀਂ ਹੈ। ਇਹ ਤਾਂ ਸਰਵ ਸਮਰੱਥ ਬਣੇ ਹੋਏ ਨੇ ਸਾਰੇ ਆਪਸ ਵਿੱਚ ਹੀ। ਹਰੇਕ ਕਹਿੰਦਾ ਵੀ ਮੈਂ ਮੇਰੇ ਜਿੰਨਾ ਤਾਂ ਕੋਈ ਤਾਕਤਵਰ ਹੀ ਨਹੀਂ, ਮੇਰੇ ਜਿੰਨਾ ਤਾਂ ਕੋਈ ਪੜ੍ਹਿਆ ਲਿਖਿਆ ਹੀ ਨਹੀਂ, ਮੇਰੇ ਮੈਂ ਤਾਂ ਕਥਾ ਕਰਕੇ ਰੋਟੀ ਖਾ ਸਕਦਾ, ਮੈਂ ਤਾਂ ਜੋ ਕਰਦਾ ਬਿਲਕੁਲ ਠੀਕ ਕਰਦਾ, ਬਾਕੀ ਦੂਜੇ ਗਲਤ ਕਰਦਾ। ਸੋ ਇਸ ਕਰਕੇ ਇਹਨਾਂ ਨੂੰ ਕਿਸੇ ਨੂੰ ਵੀ ਇਹਨਾਂ ਚੋਂ ਆਪਣੀ ਅੱਖ ਦੇ ਵਿੱਚ ਸ਼ਤੀਰ ਵੀ ਨਜ਼ਰ ਨਹੀਂ ਆਉਂਦਾ, ਦੂਜੇ ਦੀ ਅੱਖ ਦੇ ਵਿੱਚ ਕਣ ਵੀ ਨਜ਼ਰ ਆਉਂਦਾ ਹੈ। ਤੇ ਇਹਨਾਂ ਨੇ ਆਪ ਹੀ ਸ਼ਰ੍ਹਾ ਬਣਾਈਆਂ ਨੇ, ਆਪ ਹੀ ਗੱਲਾਂ ਕਰੀਆਂ ਨੇ। ਉਹਦੇ ਬਾਰੇ ਬਾਬੇ ਨੇ ਕਿਹਾ ਕਲ ਕਲਵਾਲੀ ਸ਼ਰ੍ਹਾ ਨਿਬੇੜੀ ਕਾਜੀ ਕ੍ਰਿਸ਼ਨਾ ਹੋਆ। ਹੁਣ ਜਿਹੜਾ ਇਹਨਾਂ ਨੇ ਆਹ ਦੋ ਦਸੰਬਰ ਤੋਂ ਲੈ ਕੇ ਹੁਣ ਤੱਕ ਜੋ ਕੁਝ ਕਰਿਆ ਹੈ, ਉਹ ਉਹ ਬਾਬੇ ਨੇ ਉਹ ਸ਼ਬਦਾਂ ਦੇ ਵਿੱਚ ਬਿਆਨ ਹੁੰਦਾ ਹੈ ਕਿ ਆਪੇ ਹੀ ਸ਼ਰ੍ਹਾ ਬਣਾ ਲਈ, ਆਪੇ ਹੀ ਉਹਦੇ ਅਨੁਸਾਰ ਨਿਬੇੜਾ ਕਰਤਾ, ਤੇ ਜਦੋਂ ਨਿਬੇੜਾ ਕਰਿਆ ਕਲ ਕਲਵਾਲੀ ਸ਼ਰ੍ਹਾ ਨਿਬੇੜੀ, ਪਬਲਿਕ ਛੱਡ ਕੇ ਨਿਬੇੜਾ ਕਰਤਾ, ਤੇ ਉਹ ਫਿਰ ਜਿਹੜਾ ਕਾਜੀ ਯਾਨੀ ਕਿ ਇਨਸਾਫ ਕਰਨ ਵਾਲਾ ਜਿਹੜਾ ਉਹ ਕਾਲਾ ਹੋ ਗਿਆ। ਹੁਣ ਇਹ ਕੋਈ ਮੰਨੇ ਕੋਈ ਨਾ ਮੰਨੇ, ਇਹ ਮੈਂ ਨਹੀਂ ਕਹਿ ਰਿਹਾ, ਤੇ ਗੁਰੂ ਗ੍ਰੰਥ ਸਾਹਿਬ ਕਹਿ ਰਿਹਾ ਵੀ ਕਲ ਕਲਵਾਲੀ ਸ਼ਰ੍ਹਾ ਨਿਬੇੜੀ ਕਾਜੀ ਕ੍ਰਿਸ਼ਨਾ ਹੋਆ, ਜਾਂ ਕਹਿਣ ਵੀ ਨਹੀਂ ਲਿਖਿਆ ਹੋਇਆ, ਜਾਂ ਕਹਿਣ ਵੀ ਇਹਦਾ ਮਤਲਬ ਕੋਈ ਹੋਰ ਹੈ। ਸੋ ਇਸ ਕਰਕੇ ਇਹ ਜਿਹੜਾ ਆਪੇ ਤੁਸੀਂ ਸ਼ਰ੍ਹਾ ਨਿਬੇੜ ਲਓ, ਇਹੀ ਸਰਕਾਰਾਂ ਕਰ ਰਹੀਆਂ ਨੇ, ਆਪੇ ਸ਼ਰ੍ਹਾ ਬਣਾ ਲੈਂਦੇ ਵੀ ਨਹੀਂ ਨਹੀਂ ਜੀ ਕਾਨੂੰਨ ਦਾ ਮਤਲਬ ਆਹ ਹੈ, ਆਪੇ ਉਹਦਾ ਫੈਸਲਾ ਕਰ ਦਿੰਦੇ ਨੇ। ਹੁਣ ਤਾਂ ਅਦਾਲਤਾਂ ਵੀ ਇਹੀ ਕੁਛ ਬਹੁਤ ਸਾਰੇ ਸਵਾਲ ਤਾਂ ਹੀ ਉੱਠਣ ਲੱਗੇ ਨਾ, ਜੇ ਵੱਡੇ ਵੱਡੇ ਅਦਾਰਿਆਂ ਤੇ ਸਵਾਲ ਉੱਠਣ ਲੱਗ ਜਾਣ, ਹੁਣ ਜੇ ਚੋਣ ਕਮਿਸ਼ਨ ਤੇ ਜਾਂ ਸੁਪਰੀਮ ਕੋਰਟ ਤੇ ਪਿਛਲੇ ਪੰਜ ਸਾਲਾਂ 'ਚ ਸਵਾਲ ਉੱਠਣ, ਉਦੋਂ ਪਹਿਲਾਂ ਨਹੀਂ ਹੁੰਦੇ ਸੀ ਇਸ ਤਰ੍ਹਾਂ ਦੇ ਸਵਾਲ ਜਿਵੇਂ ਹੁਣ ਹੋ ਰਹੇ ਨੇ, ਤੇ ਫਿਰ ਇਹ ਜਿਹੜਾ ਅਕਾਲ ਤਖਤ ਸਾਹਿਬ ਜਾਂ ਜਿਹੜੀਆਂ ਸੰਸਥਾਵਾਂ ਨੇ ਇਹਨਾਂ ਤੇ ਵੀ ਸਵਾਲ ਤਾਂ ਉੱਠਣਗੇ ਜੇ ਇਹ ਜਿਹੋ ਜਿਹਾ ਕੁਛ ਕਰਨਗੇ। ਜੇ ਕੋਈ ਡਾਕਟਰ ਮਰੀਜ਼ ਨੂੰ ਅੰਦਰ ਲਿਜਾ ਕੇ ਮਾਰਨਾ ਸ਼ੁਰੂ ਕਰੇਗਾ ਤਾਂ ਉੱਥੇ ਸਵਾਲ ਉੱਠਣਗੇ, ਕੋਈ ਉਹਨੂੰ ਰੋਕ ਹੀ ਨਹੀਂ ਸਕਦਾ। ਥੋੜ੍ਹੀ ਦੇਰ ਵਕਤੀ ਤੌਰ ਤੇ ਬੰਦੇ ਚੁੱਪ ਰਹਿਣ ਹੋਰ ਗੱਲ ਹੈ। ਸੋ ਸਿੱਖੀ ਚ ਅੱਜ ਰੋਜ਼ ਕਚੋਲਾ ਏਡਾ ਵੱਡਾ ਪਿਆ ਹੋਇਆ ਹੈ, ਔਰ ਉਹ ਪਿਆ ਹੋਇਆ ਹੈ ਜਾਂ ਲੱਭ ਤਾਂ ਨੇਕ ਆ, ਲੱਭ ਤਾਂ ਕੂੜਾ ਨੇਕ, ਕਿ ਚਿਰ ਝੱਟ ਲੰਘਾਈ ਹੈ, ਛਿੱਪਰ ਟੁੱਟੇ ਨੇ। ਇਹ ਲਾਲਚ ਦੇ ਵਿੱਚ ਪਿਆ ਹੋਇਆ ਹੈ, ਇਹ ਲਾਲਚ ਨਾਲ ਜੁੜੇ ਹੋਏ ਨੇ। ਇਹ ਸਾਰੇ ਚਾਹੁੰਦੇ ਨੇ ਵੀ ਸਾਨੂੰ ਗੱਦੀ ਮਿਲ ਜੇ, ਜਿਵੇਂ ਮਰਜ਼ੀ ਮਿਲ ਜੇ। ਜਥੇਦਾਰ ਹੁਣ ਪ੍ਰਧਾਨ ਬਣਨਾ ਚਾਹੁੰਦੇ ਨੇ। ਜਦ ਜਥੇਦਾਰ ਪ੍ਰਧਾਨ ਬਣਨਾ ਚਾਹੁੰਦੇ ਨੇ, ਉਹ ਸਿੱਧੇ ਸਿਆਸਤ ਚ ਆਉਣ। ਉਹ ਦੋ ਕੰਮ ਕਿਉਂ ਕਰਦੇ ਨੇ? ਇਸ ਤੋਂ ਤਾਂ ਉਹ ਸੰਤ ਫਤਿਹ ਸਿੰਘ, ਸੰਤ ਚੰਨਣ ਸਿੰਘ ਜਦ ਸੀਗੇ ਤੇ ਫਤਿਹ ਸਿੰਘ ਅਕਾਲੀ ਦਲ ਦਾ ਪ੍ਰਧਾਨ ਸੀ, ਸੰਤ ਚੰਨਣ ਸਿੰਘ ਸ਼੍ਰੋਮਣੀ ਕਮੇਟੀ ਦਾ ਸੀ, ਪਰ ਸੰਤ ਫਤਿਹ ਸਿੰਘ ਤਾਂ ਕਹਿੰਦਾ ਸੀ, ਉਹ ਤਾਂ ਕਹਿੰਦਾ ਸੀ ਮੈਂ ਤਾਂ ਸਿਆਸੀ ਹਾਂ, ਉਹ ਤਾਂ ਕੋਈ ਅਕਾਲ ਤਖਤ ਦੇ ਜਥੇਦਾਰ ਨਹੀਂ ਬਣੇ। ਸੋ ਇਹ ਧਾਰਮਿਕ ਅਹੁਦਾ ਰੱਖ ਕੇ ਸਿਆਸਤ ਕਰਨੀ ਚਾਹੁੰਦੇ ਨੇ ਤਾਂ ਕਿ ਧਰਮ ਨੂੰ ਇਹ ਵੀ ਉਹ ਧਰਮ ਦੇ ਉੱਤੇ ਕਬਜ਼ਾ ਕਰਕੇ ਕਰਨਾ ਚਾਹੁੰਦੇ ਨੇ। ਇਹ ਧਰਮ ਨੂੰ ਆਪਦੇ ਗਿਆਨ ਦੇ ਸਹਾਰੇ ਵਰਤ ਕੇ, ਚਾਹੇ ਜਥੇਦਾਰ ਦੇ ਰੂਪ, ਚਾਹੇ ਗ੍ਰੰਥੀ ਦੇ ਰੂਪ, ਚਾਹੇ ਕਿਸੇ ਵੀ ਰੂਪ 'ਚ ਉਹਨੂੰ ਵਰਤ ਕੇ ਸਿਆਸਤ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਗੱਲ ਤਾਂ ਸਿਆਸਤ ਤੇ ਕਬਜ਼ੇ ਦੀ ਹੈ, ਔਰ ਉਹ ਸਿਆਸਤ ਵੀ ਲੋਕਾਂ ਵਾਸਤੇ ਨਹੀਂ, ਉਹ ਸਿਆਸਤ ਪੰਜਾਬ ਵਾਸਤੇ ਨਹੀਂ, ਉਹ ਸਿਆਸਤ ਪੰਥ ਵਾਸਤੇ ਨਹੀਂ, ਉਹ ਸਿਆਸਤ ਅਨੰਦਪੁਰ ਦੇ ਮਤੇ ਵਾਸਤੇ ਨਹੀਂ, ਉਹ ਸਿਆਸਤ ਸਿਰਫ ਆਪਦੀ ਤਾਕਤ ਔਰ ਆਪਦਾ ਵਣਜ ਵਪਾਰ ਵਧਾਉਣ ਵਾਸਤੇ ਹੈ। ਉਹਦੇ ਵਾਸਤੇ ਜਿੰਨਾ ਮਰਜ਼ੀ ਥੱਲੇ ਲੱਗਣਾ ਪੈ ਜੇ ਉਹ ਲੱਗਣ ਨੂੰ ਤਿਆਰ ਨੇ। ਇਸ ਕਰਕੇ ਸਿੱਖ ਪੰਥ ਦੀਆਂ ਕੁਰਬਾਨੀਆਂ ਨੂੰ ਦੋਨੇ ਤਰ੍ਹਾਂ ਰੋਲ ਰਹੀਆਂ ਨੇ।
ਤੇ ਸਿੱਖ ਅਜੇ ਇਸ ਗੱਲ ਨੂੰ ਕੁਛ ਸਮਝ ਰਹੇ ਨੇ, ਬਹੁਤ ਸਾਰੇ ਬਹੁਤ ਸਾਰੇ ਨਹੀਂ ਵੀ ਸਮਝ ਰਹੇ। ਅਜੇ ਪਿਛਲੱਗ ਵਾਲਾ ਕੰਮ ਬਣਿਆ ਹੋਇਆ, ਹੌਲੀ ਹੌਲੀ ਇਹ ਸਾਰਾ ਜਿਹੜਾ ਹੀਜ ਪਿਆਰ ਜਿਹਾ, ਇਹ ਜਿਹੜੀ ਲੀਰਾਂ ਦੀ ਖਿੱਦੋ ਹੈ, ਇਹ ਉਧੜ ਜਾਣੀ ਹੈ, ਤੁਹਾਡੇ ਸਾਹਮਣੇ ਆ ਜਾਣੀ ਹੈ, ਆਪੇ ਪਤਾ ਲੱਗ ਜਾਣਾ ਵੀ ਕੀ ਹੈ। ਪਰ ਉਦੋਂ ਤੱਕ ਕਾਫੀ ਸਾਰਾ ਨੁਕਸਾਨ ਹੋ ਚੁੱਕਿਆ ਹੋਣਾ, ਜਿਹਨੂੰ ਫਿਰ ਸੰਭਾਲਣਾ ਹੋਰ ਵੀ ਔਖਾ ਹੋ ਜਾਣਾ। ਜਿਹੜੇ ਜਿਨ੍ਹਾਂ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਇੰਨਾ ਕੁਝ ਲਿਖਿਆ ਹੋਇਆ ਹੈ, ਉਹ ਤਾਂ ਪੰਜ ਹਜ਼ਾਰ ਸਾਲ ਪੁਰਾਣੀ ਮਨੂ ਸਿਮਰਤੀ ਨੂੰ ਐਨ ਸਾਹਮਣੇ ਬੈਠੇ ਨੇ, ਆਪਦਾ ਦੜਾ ਦੜ ਅੱਗੇ ਵਧਾ ਰਹੇ ਨੇ ਆਪਦੀ ਗੱਲ ਨੂੰ। ਇਹ ਜਿਹੜੀ ਸਥਾਪਤ ਹੈ ਸਿਰ ਦੇ ਕੇ ਲਈ ਹੋਈ ਹੈ, ਸਿੱਖ ਉਹਨੂੰ ਨਹੀਂ ਅੱਗੇ ਵਧਾ ਰਹੇ, ਉਹਨੂੰ ਪਿੱਛੇ ਲਿਜਾ ਰਹੇ ਨੇ ਔਰ ਸਿੱਖੀ ਦੇ ਸਰੂਪ 'ਚ ਲਿਜਾ ਰਹੇ ਨੇ। ਔਰ ਉਹੀ ਮਨੂ ਸਿਮਰਤੀ ਦੇ ਮੇਰੇ ਹਿਸਾਬ ਨਾਲ ਤਾਂ ਜਾਣੇ ਜਾਣ ਜਾਣੇ ਮਨੂ ਸਿਮਰਤੀ ਦੀ ਪੈਰੋਕਾਰ ਬਣ ਰਹੇ ਨੇ, ਜੋ ਮਨੂ ਸਿਮਰਤੀ ਚਾਹੁੰਦੀ ਆ ਉਹੀ ਕੁਛ ਇਹ ਕਰ ਰਹੇ ਨੇ। ਤੇ ਇਹ ਤਾਂ ਸਿੱਖੀ ਦਾ ਤਾਂ ਭੇਖ ਹੈ ਇਹਨਾਂ ਦਾ, ਇਹ ਸਿੱਖੀ ਦੇ ਉੱਤੇ ਵਿਸ਼ਵਾਸ ਨਹੀਂ ਹੈ। ਜੇ ਸਿੱਖੀ ਤੇ ਵਿਸ਼ਵਾਸ ਹੁੰਦਾ ਤਾਂ ਡਟ ਕੇ ਖੜੇ ਰਹਿੰਦੇ। ਇੱਕ ਗੱਲ ਵੀ ਦੇਖੋ ਆਹ ਗੱਲ ਹੈ, ਪਬਲਿਕਲੀ ਇਹੀ ਕਹਿੰਦੇ ਰਹਿੰਦੇ ਵੀ ਦੇਖੋ ਮੇਰਾ ਆਹ ਸਟੈਂਡ ਹੈ, ਤੁਸੀਂ ਮੈਨੂੰ ਹਟਾਓ ਰੱਖੋ ਜੋ ਕਰਨਾ ਕਰੋ, ਆਪ ਕਹਿਣ ਦੀ ਲੋੜ ਹੀ ਨਹੀਂ, ਮੈਂ ਸ਼ਾਇਦ ਵੀ ਤੁਸੀਂ ਜੋ ਕਰਨਾ ਕਰੋ ਮੈਂ ਤਾਂ ਇਹੀ ਕਹੂੰਗਾ। ਪਰ ਉਹ ਤਾਂ ਕਿਹਾ ਜਾਂਦਾ ਨਾ ਜੇ ਤੁਹਾਡੇ ਅੰਦਰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕੋਈ ਚਿਣਗ ਹੋਵੇ। ਸੋ ਚਿਣਗ ਕਿਤੇ ਨਾ ਕਿਤੇ ਸਿੱਖੀ ਵਾਲੀ ਚਿਣਗ ਨਹੀਂ ਹੈ, ਸਰੂਪ ਵਾਲੀ ਚਿਣਗ ਹੈ। ਸਿੱਖੀ ਵਾਲੀ ਜਿੱਦੇ ਚਿਣਗ ਹੋ ਗਈ ਸਰੂਪ ਦੇ ਨਾਲ, ਉਹਦੇ ਮੈਨੂੰ ਲੱਗਦਾ ਕੋਈ ਪਾਰ ਉਤਾਰਾ ਹੋਊਗਾ। ਅਜੇ ਤਾਂ ਸਰੂਪ ਸਰੂਪ ਦੇ ਉੱਤੇ ਤੇ ਮਰਿਆਦਾ ਵੀ ਅਸਲੀ ਮਰਿਆਦਾ ਦੀ ਬਜਾਏ ਮਰਿਆਦਾ ਜੋ ਆਪਣੀ ਮਨ ਮਰਜ਼ੀ ਕਰਦੀ, ਹੁਣ ਮਰਿਆਦਾ ਨੂੰ ਮਨ ਮਰਜ਼ੀ ਕਹਿ ਦਈਏ ਜੇ ਤਾਂ ਜ਼ਿਆਦਾ ਠੀਕ ਹੋਊਗਾ। ਮਨ ਆਈ, ਸੋ ਮਨ ਆਈ ਕਰਦੇ ਨੇ। ਹਾਂਜੀ,
ਡਾਕਟਰ ਸਾਹਿਬ, ਵੇ ਆਊਟ ਕੀ ਹੈ? ਕੋਈ ਰਸਤਾ ਬਣਦਾ ਕਿ ਐਵੇਂ ਭੰਬਲ ਭੂਸਾ ਪਿਆ ਰਹੇਗਾ, ਐਵੇਂ ਦੋਸ਼ ਪ੍ਰਤੀ ਦੋਸ਼ ਲਾਉਣ ਦੀ ਰਾਜਨੀਤੀ ਚੱਲਦੀ ਰਹੇਗੀ?
ਦੇਖੋ ਇਹਦੇ ਚ ਵੇ ਆਊਟ ਦੇ ਰਸਤੇ ਆਏ ਨੇ, ਉਹ ਇਹਨਾਂ ਨੇ ਆਪੇ ਬੰਦ ਕਰ ਲਏ। ਇੱਕ ਵਾਰੀ ਨਹੀਂ ਆਏ, ਕਈ ਵਾਰੀ ਆਏ, ਦੋ ਦਸੰਬਰ ਤੋਂ ਬਾਅਦ ਵੀ ਆਏ, ਪਹਿਲਾਂ ਵੀ ਸੀਗੇ। ਅਸਲ ਦੇ ਵਿੱਚ ਜੇ ਤੁਸੀਂ ਇੱਕ ਅੰਗਰੇਜ਼ੀ ਵਾਲੇ ਕਹਿੰਦੇ ਨੇ well begun is half done, ਸ਼ੁਰੂਆਤ ਜੇ ਤੁਹਾਡੀ ਚੰਗੀ ਹੋ ਜੇ ਤਾਂ ਅੱਧਾ ਕੰਮ ਹੋ ਜਾਂਦਾ ਹੈ। ਤੇ ਇਹ ਸ਼ੁਰੂਆਤ ਹੀ ਇਹਨਾਂ ਦੀ ਮਾੜੀ ਹੋ ਗਈ। ਇਹਨਾਂ ਨੇ ਸ਼ੁਰੂਆਤ 'ਚ ਹੀ ਸਵਾਲ ਹੀ ਗਲਤ ਮੰਨ ਲਿਆ ਕਿ ਦੋ ਹਜ਼ਾਰ ਸੱਤ ਤੋਂ ਬਾਅਦ ਹੀ ਹੋਈਆਂ ਨੇ ਬੇਅਦਬੀਆਂ ਜਾਂ ਜੋ ਵੀ ਹੋਇਆ ਸਿੱਖੀ ਨਾਲ, ਉਦੋਂ ਪਹਿਲਾਂ ਸਿੱਖੀ ਨਾਲ ਕੋਈ ਘਾਣ ਨਹੀਂ ਹੋਇਆ ਸਿੱਖੀ ਦਾ। ਕਿਉਂ? ਕਿਉਂਕਿ ਸਾਰੇ ਜ਼ਿੰਮੇਵਾਰ ਨੇ, ਦੋ ਹਜ਼ਾਰ ਸੱਤ ਤੋਂ ਪਹਿਲਾਂ ਤਾਂ ਮੰਨਣ ਨੂੰ ਤਿਆਰ ਹੀ ਨਹੀਂ ਹੈਗੇ। ਸੋ ਜਦ ਤੁਹਾਡੇ ਮਨ ਦੇ ਵਿੱਚ ਹੀ ਹੋ ਰਿਹਾ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ ਹੈ, ਦਰਿਆਵੇ ਕੰਨੇ ਰੁਖੜਾ ਕਿਚਰਕ ਬੰਦੇ ਧੀਰ, ਕੱਚੇ ਭਾਂਡੇ ਰੱਖੀਏ ਕਿਚਰ ਤਾਈਂ ਨੀਰ। ਕਿੰਨਾ ਚਿਰ ਉਹਦੇ ਚ ਪਾਣੀ ਖੜਾ ਰਹੂਗਾ, ਭਾਂਡਾ ਤਾਂ ਕੱਚਾ ਹੈ। ਸੋ ਪਹਿਲਾਂ ਹੀ ਤੁਸੀਂ ਸਵਾਲ ਹੀ ਕੱਚਾ ਕਰ ਲਿਆ, ਉਹਦੇ ਚ ਪਾਣੀ ਨਹੀਂ ਠਹਿਰ ਸਕਦਾ, ਉਹਨੇ ਖੁਰਨਾ ਹੀ ਖੁਰਨਾ, ਉਹ ਸੋਹਣੀ ਨੇ ਤਾਂ ਡੁੱਬਣਾ ਹੀ ਡੁੱਬਣਾ।
ਤੇ ਇਸ ਕਰਕੇ ਇਹ ਜਿਹੜਾ ਹੈਗਾ ਆਪਣਾ ਕੱਚੇ ਭਾਂਡੇ ਨੀਰ ਵਾਲੀ ਗੱਲ ਇਹਨਾਂ ਦੀ, ਉਹ ਇਹਨਾਂ ਨੇ ਕਰ ਲਈ। ਫਿਰ ਉਹਦੇ ਉੱਤੇ ਗਾਹਾਂ ਕੱਚੇ ਭਾਂਡੇ ਦੇ ਉੱਤੇ ਵੀ ਤੈਰਨ ਦੀ ਕੋਸ਼ਿਸ਼ ਨਹੀਂ ਕਰੀ, ਜੇ ਮਾੜਾ ਮੋਟਾ ਹੱਥ ਪੈਰ ਮਾਰਨ ਦੀ, ਉਹ ਜੋ ਕਹਿਣਾ ਸੀ giani harpreet singh ਨੇ, ਜਿੱਦਾਂ ਦੀ ਸ਼ਬਦਾਵਲੀ ਉੱਥੇ ਵਰਤੀ, ਜਿੱਦਾਂ ਪ੍ਰੇਮ ਚੰਦੂਮਾਜਰਾ ਨਾਲ ਉਹਨਾਂ ਦਾ ਤੂੰ ਤੂੰ ਮੈਂ ਮੈਂ ਇੱਕ ਕਿਸਮ ਦੀ ਹੋਈ, ਉਹ ਕਾਫੀ ਮੰਦਭਾਗੀ ਸੀ। ਤੁਸੀਂ ਕਿਸੇ ਵੀ ਕੁਰਸੀ ਤੇ ਬੈਠੇ ਹੋਵੋ, ਕਹਿਣ ਦਾ ਇੱਕ ਤੌਰ ਤਰੀਕਾ ਹੁੰਦਾ। ਜਦ ਤੁਸੀਂ ਉਸ ਤੌਰ ਤਰੀਕੇ ਦਾ ਹੁਣੀ ਪਿੱਛੇ ਪੰਜਾਬ ਦੇ ਚੀਫ ਸੈਕਟਰੀ ਬਾਰੇ ਸੁਪਰੀਮ ਕੋਰਟ 'ਚ ਕੋਈ ਸੁਣਵਾਈ ਹੋਈ, ਉਹਦੇ 'ਚ ਕਾਫੀ ਕੁਝ ਇਸ ਤਰ੍ਹਾਂ ਦਾ ਕਿਹਾ ਗਿਆ, ਚਾਹੇ ਸੁਪਰੀਮ ਕੋਰਟ ਕੋਲ ਪਾਵਰ ਹੈ, ਪਰ ਕਿਸੇ ਨੇ ਉਹਨੂੰ ਪਸੰਦ ਨਹੀਂ ਕਰਿਆ। ਜੋ ਕੁਝ ਉਹਨਾਂ ਨੇ ਚੀਫ ਸੈਕਟਰੀ ਨਾਲ ਹਾਂ ਜਾਂ ਨਾ 'ਚ ਜਵਾਬ ਦਿਓ। ਤੇ ਮੈਨੂੰ ਲੱਗਦਾ ਹੈ ਵੀ ਕਿਤੇ ਜਾਂ ਇਹਨਾਂ ਨੇ ਉਹਨਾਂ ਤੋਂ ਸਿੱਖਿਆ ਜਾਂ ਉਹਨਾਂ ਨੇ ਇਹਨਾਂ ਤੋਂ ਵੀ। ਇੱਕੋ ਸਮਾਜ ਹਾਂ ਨਾ 'ਚ ਕਦੀ ਚੱਲਦਾ ਨਹੀਂ ਹੁੰਦਾ, ਤੇ ਕਦੀ ਕਦੀ ਹੁੰਦਾ ਵੀ ਹਾਂ ਨਾ 'ਚ। ਤੁਸੀਂ ਉਹਦੇ ਐਂ ਤਾਂ ਦੇਖ ਲਓ ਵੀ ਇਹਦੀਆਂ ਪਰਤਾਂ ਕਿੰਨੀਆਂ ਨੇ, ਉਹ ਪਰਤਾਂ ਤੁਸੀਂ ਦੇਖਦੇ ਨਹੀਂ, ਤੁਸੀਂ ਹਾਂ ਨਾ ਬਸ ਹਾਂ ਨਾ। ਇਹ ਹਾਂ ਨਾ ਤਾਂ ਉਹ ਕਰਦਾ ਜਿਹਨੂੰ ਬਿਲਕੁਲ ਗਿਆਨ ਨਾ ਹੋਵੇ, ਉਹ ਕਹਿੰਦਾ ਯਾਰ ਜਾਂ ਇੱਧਰ ਕਰ ਦੋ ਜਾਂ ਇੱਧਰ ਕਰ ਦੋ। ਜਿਹਨੂੰ ਗਿਆਨ ਹੈ ਉਹਨੂੰ ਪਤਾ ਹੁੰਦਾ ਵੀ ਇਹਦੇ 'ਚ ਬਹੁਤ ਸਾਰੇ ਵਿੱਚ ਵਿਚਾਲੇ ਹੈਗੇ ਨੇ, ਜੋ ਤੁਸੀਂ ਸਵਾਲ ਪੁੱਛਿਆ ਸੋ ਵਿੱਚ ਵਿਚਾਲੇ ਹੈਗੇ ਨੇ। ਉਹ ਵਿੱਚ ਵਿਚਾਲੇ ਦੇ ਰਸਤੇ ਆਏ, ਉਹ ਛੱਡਤੇ। ਜਿਹਦੇ giani harpreet singh ਨੇ ਤੇ ਧਾਮੀ ਸਾਹਿਬ ਨੇ ਜੋ ਕੁਝ ਕਿਹਾ ਸੀ, ਉਹਦੇ ਇੱਕ ਰਸਤਾ ਸੀ, ਉਹਨਾਂ ਦੋਹਾਂ ਨੂੰ ਕੱਢ ਕੇ ਬਾਹਰ ਮਾਰਦੇ ਤਾਂ ਪੰਜੇ ਸਿੰਘ ਸਾਹਿਬਾਨ, ਤੇ ਇਹ ਇਹਨਾਂ ਦੀ ਤਾਕਤ ਵੱਧ ਜਾਣੀ ਸੀ, ਆਪੇ ਸੈਟਲ ਹੋਣਾ ਸ਼ੁਰੂ ਹੋ ਜਾਣਾ ਸੀ ਵੀ ਇਹ ਹੁਣ ਨਹੀਂ ਛੱਡਦੇ ਭਾਈ। ਦੂਜਾ ਦੂਜਾ ਇਹਨਾਂ ਨੂੰ ਮੌਕਾ ਆਇਆ ਸੀ ਕਿ ਵੀ ਜਦ ਗਿਆਨੀ ਉਹਨਾਂ ਨੂੰ ਇਹਨਾਂ ਦੀ ਗੱਲ ਨਹੀਂ ਮੰਨੀ ਤੇ giani harpreet singh ਨੂੰ ਹਟਾਤਾ ਸੀ, ਉਦੋਂ ਇਹ ਗਿਆਨੀ ਰਘਬੀਰ ਸਿੰਘ ਰਿਜ਼ਾਈਨ ਕਰ ਜਾਂਦੇ। ਜਾਂ ਜਦ ਗਿਆਨੀ ਰਘਬੀਰ ਸਿੰਘ ਤੇ ਦੋਸ਼ ਲਾਇਆ ਸੀ giani harpreet singh ਨੇ ਕਿ ਜੀ ਇਹਨਾਂ ਨੇ ਮੇਰੀ ਪੈਨ ਡਰਾਈਵ ਲੀਕ ਕਰੀ ਆ, ਮੈਂ ਤਾਂ ਇਹਨਾਂ ਨੂੰ ਦਿੱਤੀ ਸੀ। ਉਹਨੇ ਭਾਵੇਂ ਸਿੱਧਾ ਇਹਨਾਂ ਨੂੰ ਨਹੀਂ ਕਿਹਾ, ਉਹਨਾਂ ਨੇ ਕਿਹਾ ਵੀ ਮੈਂ ਤਾਂ ਇਹਨਾਂ ਨੂੰ ਦਿੱਤੀ ਸੀ, ਇਹ ਦੱਸਣ ਵੀ ਲੀਕ ਕਿਵੇਂ ਹੋਈ ਹੈ। ਉਦਾਂ ਹੀ ਰਿਜ਼ਾਈਨ ਕਰ ਜਾਂਦੇ ਵੀ ਜੇ ਸਾਡੇ ਨਾਲ ਦਾ ਸਿੰਘ ਹੀ ਸਾਡੇ ਤੇ ਦੋਸ਼ ਲਾਉਂਦਾ ਹੈ, ਫਿਰ ਮੈਂ ਕਾਹਦੇ ਵਾਸਤੇ ਰਹਿਣਾ ਹੈ। ਸੋ ਉਹ ਮੌਕੇ ਸੀਗੇ, ਉਹਦਾ ਫਾਇਦਾ ਹੁੰਦਾ, ਉਹਦਾ ਫਾਇਦਾ ਇਹ ਹੁੰਦਾ, ਉਹਦੇ ਚੋਂ ਇਹ ਝਲਕਦਾ ਵੀ ਐਂ ਨਹੀਂ ਤੁਸੀਂ ਜੋ ਮਰਜ਼ੀ ਕਹਿ ਦਿਓ। ਇੱਕ ਸਮੱਸਿਆ ਇਹ ਵੀ ਆ ਰਹੀ ਹੈ ਨਾ, ਵਿਰਸਾ ਸਿੰਘ ਵਲਟੋਹਾ ਜੋ ਮਰਜ਼ੀ ਬੋਲੀ ਜਾਵੇ ਤੇ ਬਾਕੀ ਅਕਾਲੀ ਦਲ ਬਾਗੀ ਵਾਲੇ ਜੋ ਮਰਜ਼ੀ ਬੋਲੀ ਜਾਣ, ਦਾਗੀ ਵਾਲੇ ਜੋ ਮਰਜ਼ੀ ਬੋਲੀ ਜਾਣ, ਐਂ ਨਹੀਂ ਚੱਲਣਾ ਹੁੰਦਾ, ਦੱਸਣਾ ਹੁੰਦਾ ਵੀ ਨਾ ਐਂ ਨਹੀਂ ਚੱਲਣਾ। ਸੋ ਉਹ ਗਿਆ। ਹੁਣ ਇੱਕ ਰਸਤਾ ਹੈ, ਇਹ ਮੈਂ ਤਾਂ ਦੱਸੇ ਨੇ ਪਿਛਲੇ ਵੀ, ਕਿਉਂਕਿ ਜੇ ਪਿਛਲਾ ਰਸਤਾ ਤੁਸੀਂ ਇਤਿਹਾਸ ਨਾਲ ਦੇਖੋ, ਬਾਬੇ ਨੇ ਕਿਹਾ ਬਾਬਾ ਦੀਆਂ ਕਹਾਣੀਆਂ ਪੁੱਤ ਸਪੁੱਤ ਕਰੇ ਨਾ। ਜੇ ਤੁਸੀਂ ਪਿਛਲਾ ਨਹੀਂ ਦੇਖਦੇ ਉੱਥੇ ਗਲਤੀਆਂ ਕੀ ਹੋਈਆਂ ਨੇ, ਅੱਗੇ ਤੁਸੀਂ ਗਲਤੀ ਫੇਰ ਕਰੋਗੇ ਉਦਾਂ ਦੀ। ਸੋ ਹੁਣ ਇਹਨਾਂ ਕੋਲ ਇੱਕ ਮੌਕਾ ਹੈਗਾ ਛੋਟਾ ਜਿਹਾ, ਉਹ ਪਰ ਪੂਰਾ ਨਹੀਂ ਕਰਨਾ, ਇਹਨਾਂ ਦਾ ਹੰਕਾਰ ਅੱਗੇ ਆਊਗਾ। ਮੈਨੂੰ ਜਿਹੜਾ ਇਹਨਾਂ ਦਾ ਬੰਦਾ ਕਦੀ ਵੀ ਕਿਸੇ ਦੀ ਗੱਲ ਹੋਵੇ ਤਾਂ ਮੈਂ ਕਹਿਣਾ ਵੀ ਤੁਸੀਂ ਭਾਈ ਇਹ ਦੋਨੇ ਇਹ ਫੈਸਲਾ ਕਰ ਲੈਣ ਵੀ ਯਾਰ ਜੋ ਕੁਝ ਹੋਇਆ ਬਹੁਤ ਮਾੜਾ ਹੋਇਆ, ਸਤਾਈ ਚ ਚੋਣ ਆ ਰਹੀ ਹੈ, ਸਿੱਖ ਪੰਥ ਦੇ ਉੱਤੇ ਬੜਾ ਹਮਲਾ ਹੈ, ਸੂਬਿਆਂ ਦੇ ਅਧਿਕਾਰ ਖੋਹੇ ਜਾ ਰਹੇ ਨੇ, ਪੰਜਾਬੀ ਤੇ ਹਮਲਾ ਹੈ, ਸਾਡੇ ਸਿਧਾਂਤ ਤੇ ਹਮਲਾ ਹੈ, ਆਓ ਆਪਾਂ ਇਕੱਠੇ ਹੋ ਕੇ ਲੜੀਏ, ਬਾਅਦ ਚ ਦੇਖਾਂਗੇ ਆਪਦੇ ਮਤਭੇਦ।
ਇਹ ਇਕੱਠੇ ਹੋਣ ਦੀ ਗੱਲ ਕਰ ਸਕਦੇ ਨੇ, ਕੋਈ ਚਾਰ ਬੰਦੇ ਬਿਠਾ ਕੇ। ਔਰ ਮੈਂ ਕਈ ਬੰਦੇ ਜਿਹੜੇ ਮੀਆਂ ਬੀਵੀਆਂ ਦੇ ਝਗੜੇ ਹੁੰਦੇ ਨੇ, ਕਈ ਦੋ ਪਾਰਟੀਆਂ ਦੇ ਝਗੜੇ ਹੁੰਦੇ ਨੇ, ਮੈਂ ਕਈ ਵਾਰ ਇੱਦਾਂ ਨਿਪਟੇਰੇ ਵੀ ਨੇ, ਤੇ ਕਈ ਵਾਰ ਨਹੀਂ ਵੀ ਨਿਪਟਦੇ, ਕੋਈ ਜ਼ਰੂਰੀ ਤਾਂ ਹੁੰਦਾ ਨਹੀਂ ਵੀ ਤੁਸੀਂ ਹਰ ਗੱਲ ਨੂੰ ਸਫਲ ਹੋ ਜਾਓ, ਪਰ ਇੱਕ ਯਤਨ ਇਹਨਾਂ ਦਾ ਇਹ ਹੋ ਸਕਦਾ। ਜਦ ਮੈਨੂੰ ਕੋਈ ਪੁੱਛਦਾ ਇਹਨਾਂ ਨੇ ਹੁਣ ਕੀ ਕਰਿਆ ਹੋਇਆ, ਜਿਹੜੇ ਤਾਂ ਹੈਗੇ ਨੇ ਬਾਗੀ ਕਹਿੰਦੇ ਨੇ ਆਪਦੇ ਆਪ ਨੂੰ, ਉਹ ਤਾਂ ਉਹਨਾਂ ਦੇ ਨਾਲ ਹੀ ਨੇ ਬਹੁਤੇ ਲੋਕ ਸੈਂਟੀਮੈਂਟਲੀ ਬੁੱਧੀਜੀਵੀ, ਹੋਰ ਬਹੁਤਾ ਜਿਹੜਾ ਪੰਜਾਬ ਦਾ ਵਰਗ ਹੈ ਜਿਹੜਾ ਪਹਿਲਾਂ ਅਕਾਲੀ ਦਲ ਦਾ ਐਨ ਗੋਡੇ ਮੋਢੇ ਲੱਗਿਆ ਰਿਹਾ, ਉਹਨੂੰ ਹੁਣ ਲੱਗਦਾ ਵੀ ਹੁਣ ਦੂਜੇ ਪਾਸੇ ਹੈ। ਸੋ ਉੱਥੋਂ ਵੀ ਇਹ ਪਤਾ ਲੱਗਦਾ ਨਾ ਵੀ ਬੁੱਧੀਜੀਵੀ ਤੇ ਹੋਰ ਸਿਆਣੇ ਬੰਦਿਆਂ ਦੀ ਸੋਚ ਕਿੱਥੇ ਖੜੀ ਹੈ। ਜਿੱਦਾਂ ਕੋਈ ਚੇਅਰਮੈਨੀ ਲੈਣੀ ਹੈ, ਜਿੱਦਾਂ ਕੋਈ ਹੋਰ ਲੈਣਾ, ਉੱਦਣ ਉੱਧਰ ਉੱਧਰ ਸੀਗੇ।
ਹੂੰ ਹੂੰ
ਹੁਣ ਉਹਨਾਂ ਨੇ ਆਖਿਆ ਬੇੜੀ ਡੁੱਬ ਰਹੀ, ਆਪਾਂ ਇੱਥੇ ਕਾਹਦੇ ਵਾਸਤੇ ਜਾਣਾ। ਹਾਲਾਂਕਿ ਭਾਵੇਂ ਨਾ ਹੀ ਡੁੱਬੇ, ਫਿਰ ਉਹਦੇ ਨਾਲ ਜਾ ਰਲਣਗੇ, ਕਿਉਂਕਿ ਤਾਕਤ ਦੇ ਜਿੱਥੇ ਵੇਖਾਂ ਤਵਾ ਪ੍ਰਾਂਤ, ਉੱਥੇ ਗਾਵਾਂ ਦਿਨ ਤੇ ਰਾਤ ਵਾਲੀ ਗੱਲ ਹੋ ਗਈ। ਉਹ ਫਿਰ ਰਾਇਆਂ ਦੇ ਰਹੇ ਨੇ। ਦੂਜਾ ਪੱਖ ਇਹਦੇ ਵਿੱਚ ਇੱਕ ਹੋਰ ਆ ਗਿਆ, ਇਹਦੇ ਵਿੱਚ ਇਹ ਆ ਗਿਆ ਵੀ ਜਿਹੜਾ ਅਕਾਲੀ ਦਲ ਬਾਦਲ ਹੈ, ਉਹਨੇ ਹੁਣ ਚੁਣ ਚੁਣ ਕੇ ਜਿਹੜੇ ਬੰਦੇ ਨਿਊਟਰਲ ਟਾਈਪ ਗੱਲ ਕਰਦੇ ਨੇ ਉਹਨਾਂ ਨੂੰ ਸਵਾਲ ਕਰਨੇ ਸ਼ੁਰੂ ਕਰਤੇ ਵੀ ਫਲਾਣੇ ਨੇ ਐ ਕਰਿਆ, ਤੁਸੀਂ ਇਹ ਕਿਉਂ ਨਹੀਂ ਕਹਿੰਦੇ। ਉਹ ਇਹ ਆਸ ਕਰਦੇ ਨੇ ਵੀ ਪਿਆਰਾ ਲਾਲ ਗਰਗ ਬਾਦਲ ਦੇ ਨਾਲ ਖੜਾ ਹੋਵੇ, ਜਿਹੜੇ ਬਾਦਲ ਦੇ ਕਾਰਨਾਮਿਆਂ ਦਾ ਲੋਕਾਂ ਨੂੰ ਕਿੱਸਿਆਂ ਦਾ ਕੋਈ ਹਿਸਾਬ ਹੀ ਨਹੀਂ ਹੈ। ਮੈਨੂੰ ਲੁਧਿਆਣੇ ਤੋਂ ਦੋ ਤਿੰਨ ਵਾਰੀ ਫੋਨ ਆ ਚੁੱਕਾ, ਉਹ ਜੀ ਤੁਸੀਂ ਐਂ ਕਿਵੇਂ, ਮੈਂ ਤੁਸੀਂ ਕਹੋ। ਅੱਛਾ, ਉਹ ਮੈਨੂੰ ਪਤਾ ਕਿਵੇਂ ਲੱਗਿਆ ਵੀ ਮੈਂ ਤਾਂ ਸੋਚਿਆ ਉਹ ਬੰਦਾ ਉਦਾਂ ਸਧਾਰਨ ਬੰਦਾ ਹੋਏਗਾ, ਸਿਆਣੇ ਬੰਦੇ ਕਈ ਕਰ ਦਿੰਦੇ ਨੇ ਗੱਲ।
ਹਾਂਜੀ।
ਗੱਲ ਉਹ ਐਂ ਕਰਦਾ ਸੀ, ਮੈਨੂੰ ਕਹਿੰਦਾ ਤੁਸੀਂ ਐਂ ਕਿਉਂ ਨਹੀਂ ਕਹਿੰਦੇ, ਤੁਸੀਂ ਆ ਜਿਹੜਾ ਹੋਰ ਕੀ ਕਰਦੇ ਹੋ, ਇਹਨਾਂ ਨੇ ਤਾਂ ਰੌਲਾ ਪਾਉਣਾ ਸੀ ਕੇਸਗੜ੍ਹ ਸਾਹਿਬ। ਮੈਂ ਕਿਹਾ ਫਿਰ ਤੁਸੀਂ ਕਹੋ ਨਾ, ਤੁਸੀਂ ਅਕਾਲੀ ਦਲ ਦੇ ਨੁਮਾਇੰਦੇ, ਤੁਸੀਂ ਕਿਉਂ ਨਹੀਂ ਜਾਂਦੇ ਲੋਕਾਂ 'ਚ?
ਹੂੰ
ਤੇ ਕੱਲ ਮੈਨੂੰ ਪਤਾ ਲੱਗ ਗਿਆ ਵੀ ਉਹ ਬਾਦਲ ਦਲ ਦਾ ਫਿਕਸ ਕਰਿਆ ਹੋਇਆ। ਕਿਵੇਂ ਪਤਾ ਲੱਗਿਆ ਇਹ ਵੀ ਦੱਸ ਦਿੰਦਾ। ਪਰ ਚਾਂਸ ਉਹਦੀ ਮਿਸਡ ਕਾਲ ਵੀ ਆਈ ਹੋਈ ਸੀ ਕਿਤੇ, ਉਹ ਹੋਰ ਨੰਬਰ ਤੋਂ ਆਈ ਸੀ। ਮੈਂ ਉਸ ਨੰਬਰ ਤੇ ਗੱਲ ਕਰੀ ਤੇ ਉਹ ਕਹਿੰਦਾ ਅੱਛਾ ਅੱਛਾ ਡਾਕਟਰ ਸਾਹਿਬ ਮੇਰੀ ਤਾਂ ਤੁਹਾਡੇ ਨਾਲ ਗੱਲ ਹੋ ਗਈ, ਅਸਲ 'ਚ ਮੈਂ ਤਾਂ ਇਹ ਕਈ ਨੰਬਰ ਪਹਿਲਾਂ ਉਹਨਾਂ ਇਹ ਕਹਿ ਬੈਠਾ, ਕਹਿੰਦਾ ਮੈਂ ਕਈ ਨੰਬਰ ਲਏ ਹੋਏ ਸੀ ਗੱਲਾਂ ਗੱਲ ਕਰਨ ਵਾਸਤੇ ਕਈ ਬੰਦਿਆਂ ਨਾਲ, ਤੇ ਤੁਹਾਡਾ ਵੀ ਨੰਬਰ ਸੀ, ਅੱਛਾ ਤੁਸੀਂ, ਮੈਂ ਕਿਹਾ ਤੁਸੀਂ ਕਰਿਆ ਸੀ ਫੋਨ, ਉਹ ਪਛਾਣ ਗਿਆ ਆਵਾਜ਼। ਕਹਿੰਦਾ ਡਾਕਟਰ ਸਾਹਿਬ ਤੁਹਾਡੇ ਨਾਲ ਗੱਲ ਹੋ ਗਈ, ਤੇ ਮੈਨੂੰ ਸਮਝ ਆ ਗਿਆ ਵੀ ਇਹ ਤਾਂ ਉਹਨਾਂ ਦਾ ਬੰਦਾ ਕਰਿੰਦਾ ਹੈ, ਇਹ ਤਾਂ ਲੋਕਾਂ ਨੂੰ ਫੋਨ ਕਰਦਾ, ਇਹਨੂੰ ਐ ਹੋਊਗਾ ਵੀ ਪਿਆਰੇ ਲਾਲ ਗਰਗ ਸਾਡੇ ਸ਼ਾਇਦ ਉਹਨਾਂ ਉਲਟ ਨਹੀਂ ਬੋਲਦਾ, ਸ਼ਾਇਦ ਸਾਡੇ ਹੱਕ 'ਚ ਹੀ ਹੋਵੇ।
ਹੂੰ
ਇਹ ਇਹਨਾਂ ਨੂੰ ਭੁਲੇਖਾ ਹੈ, ਨਾ ਮੈਂ ਕਿਸੇ ਦੇ ਹੱਕ 'ਚ ਹਾਂ ਨਾ ਮੈਂ ਉਲਟਾਂ, ਪਰ ਸੱਚ ਜਿਹੜਾ ਉਹ ਕਦੇ ਕਿਸੇ ਦੇ ਹੱਕ 'ਚ ਜਾਂਦਾ, ਕਦੇ ਕਿਸੇ ਦੇ ਹੱਕ 'ਚ ਜਾਂਦਾ, ਦੋਹਾਂ ਤਰ੍ਹਾਂ ਦੇ ਕਈ ਵਾਰੀ ਉਹ ਉਲਟ ਜਾਂਦਾ। ਸੋ ਇਸ ਕਰਕੇ ਇੱਥੋਂ ਇਹ ਪਤਾ ਲੱਗਦਾ ਹੈ ਵੀ ਇਹ ਸਿੱਧੇ ਰਸਤੇ ਜਾਣ ਦੀ ਬਜਾਏ ਇਹ ਤਾਂ ਬੰਦਿਆਂ ਨੂੰ ਇਹ ਕਹਿੰਦੇ ਨੇ ਵੀ ਤੁਸੀਂ ਜੋ ਅਸੀਂ ਕਹਿੰਦੇ ਸਾਡੀ ਬੋਲੀ ਬੋਲੋ, ਇਹ ਤਾਂ ਇਸ ਪਾਸੇ ਨੂੰ ਤੁਰੇ ਹੋਏ ਨੇ। ਜੇ ਬਾਦਲ ਦਲ ਇਸ ਪਾਸੇ ਨੂੰ ਤੁਰਿਆ ਹੋਇਆ ਹੈ, ਜੇ ਉਹ ਇੱਕ ਜਿਹੜੇ ਬੰਦੇ ਜਮਾਂ ਹੀ ਅਹ ਮਤਲਬ ਪਰਵਾਹ ਨਹੀਂ ਕਰਦੇ ਇਹਨਾਂ ਦੀ ਵੀ ਕੀ ਕਰਦੇ ਨੇ, ਇਹਨਾਂ ਤੋਂ ਕਦੇ ਕੋਈ ਬੈਨੀਫਿਟ ਹੀ ਨਹੀਂ ਮੰਗਣ ਦੀ, ਉਹ ਜੇ ਦੇਣ ਤਾਂ ਨਹੀਂ ਲੈਣਾ। ਜੇ ਉਹਨਾਂ ਨੂੰ ਇਹ ਫੋਨ ਕਰਦੇ ਨੇ ਤਾਂ ਜਿਹੜੇ ਇਹਨਾਂ ਦੇ ਕੋਲੇ ਪੈਰੀਂ ਹੱਥ ਲਾਉਂਦੇ ਫਿਰਦੇ ਨੇ, ਡੇਢਕੜੀਆਂ ਕੱਢਦੇ ਨੇ ਵੀ ਸਾਨੂੰ ਆਹ ਅਹੁਦਾ ਦੇ ਦਿਓ ਸਾਨੂੰ, ਉਹਨਾਂ ਨੂੰ ਕਿਉਂ ਨਹੀਂ ਕਹਿਣਗੇ? ਮਤਲਬ ਤੁਸੀਂ ਦੇਖੋ ਬਾਦਲ ਦਲ ਦੀ ਜੁਰਤ ਕਿੰਨੀ ਹੈ। ਬਾਦਲ ਦਲ ਆਪਦੇ ਉਹਨਾਂ ਬੰਦਿਆਂ ਦੇ ਰਾਹੀਂ ਉਹਨਾਂ ਬੰਦਿਆਂ ਨੂੰ ਫੋਨ ਕਰਾਉਂਦਾ ਜਿਨ੍ਹਾਂ ਦਾ ਬਾਦਲ ਦਲ ਨੂੰ ਕੋਈ ਤਾਲੁਕ ਹੀ ਨਹੀਂ ਹੈ। ਇਹਦਾ ਮਤਲਬ ਜਿਹੜੇ ਬਾਦਲ ਦਲ ਦੇ ਨੇੜੇ ਨੇ ਉਹਨਾਂ ਦੇ ਤੋਂ ਪੈਰੀਂ ਹੱਥ, ਉਹਨਾਂ ਤੇ ਗੋਡੇ ਰਗੜਾਉਂਦਾ ਹੋਊਗਾ। ਨਹੀਂ ਤਾਂ ਬੰਦਾ ਸੋਚਦਾ ਯਾਰ ਆਪਾਂ ਨਾ ਕਹੀਏ ਗੱਲ, ਇਹ ਨਹੀਂ ਸੁਣਨੀ ਕਿਸੇ ਨੇ।
ਠੀਕ,
ਉਹ ਉਹ ਤਾਂ ਮੈਨੂੰ ਪਤਾ। ਅੱਛਾ, ਫਿਰ ਉਹ ਸਵਾਲ ਐਂ ਕਰਦੇ ਨੇ ਜਿਵੇਂ ਵੀ ਮੈਂ ਉਹਨਾਂ ਨੂੰ ਜਵਾਬ ਦੇਵਾਂ। ਮੈਂ ਕਿਹਾ ਤੁਸੀਂ ਅਕਾਲੀ ਦਲ ਦੇ ਜ਼ਿੰਮੇਵਾਰ ਤੁਸੀਂ ਹੋ ਕਿ ਮੈਂ ਆ? ਤੁਸੀਂ ਜਵਾਬ ਦਿਓ ਲੋਕਾਂ ਨੂੰ, ਤੁਸੀਂ ਜਾਓ ਲੋਕਾਂ 'ਚ, ਤੁਸੀਂ ਕਿਉਂ ਨਹੀਂ ਜਾਂਦੇ? ਤੁਸੀਂ ਡਰੇ ਹੋਏ ਹੋ। ਸੋ ਮੈਂ ਤਾਂ ਦੱਸ ਰਿਹਾ ਵੀ ਅਜੇ ਇਹਨਾਂ ਦਾ ਕੋਈ, ਤੁਸੀਂ ਕਹਿੰਦੇ ਵੀ ਰਸਤਾ ਕੀ, ਰਸਤਾ ਹੈ ਹੀ ਨਹੀਂ। ਰਸਤਾ ਇਹ ਨਹੀਂ ਕਿ ਦੋਨੇ ਐ ਅੜੇ ਹੋਏ ਨੇ ਅਜੇ ਤਾਂ, ਵਿਚਾਲੇ ਵਾਲਾ ਕੋਈ ਹੈ ਨਹੀਂ। ਇੱਕ ਛੋਟੀ ਜਿਹੀ ਉਦਾਹਰਨ ਦੇ ਦਿੰਦਾ, ਜੇ ਬੰਦਾ ਉਹੋ ਜਿਹਾ ਕੋਈ ਮੈਨੂੰ ਲੱਭਦਾ ਨਹੀਂ ਇੱਕ ਵੀ, ਸਣੇ ਜਿਹੜੇ ਪੁਰਾਣੇ ਸਿੰਘ ਸਾਹਿਬਾਨ ਹੋਰ ਸਾਰੇ ਨੇ। ਇੱਕ ਵਾਰੀ ਗੁਰਦਾਸਪੁਰ ਦੇ ਵਿੱਚ ਬਲੂ ਸਟਾਰ ਤੋਂ ਪਹਿਲਾਂ ਦੀ ਗੱਲ ਹੈ, ਦੋ ਤਿੰਨ ਮਹੀਨੇ, ਉੱਥੇ ਜੀ ਹਿੰਦੂ ਤੇ ਸਿੱਖਾਂ ਖੜੇ ਹੋ ਗਏ, ਉਹ 'ਚ ਇੱਕ ਬੰਦਾ ਮਰ ਗਿਆ, ਮਾਰਿਆ ਗਿਆ। ਹਿੰਦ ਬਾਜ਼ਾਰ ਦੇ ਵਿੱਚ ਇੱਕ ਪਾਸੇ ਸਿੱਖ ਖੜੇ ਨੇ, ਇੱਕ ਪਾਸੇ ਹਿੰਦੂ ਖੜੇ ਨੇ, ਐ ਪੂਰੀ ਮਤਲਬ ਵੀ ਹੁਣ ਚੱਕ ਦਿੰਦੇ ਫੱਟੇ,
ਪੂਰਾ ਤਣਾਅ, ਮਤਲਬ।
ਪੂਰਾ ਨਾ ਜੀ ਗੋਲੀਆਂ ਤਿਆਰੀ ਸੀ, ਮੇਨ ਬਾਜ਼ਾਰ ਹੈ ਉਹ, ਐਨ ਉਹਦੇ ਕਤਲ ਹੋਣੇ ਸੀ। ਤੇ ਉਹ ਹਸਪਤਾਲ ਦੇ ਪਿਛਲੇ ਪਾਸੇ ਹੈ, ਉੱਥੇ ਬਹਿਲ ਸਾਹਿਬ ਦੀ ਕੋਠੀ ਹੈ। ਬਹਿਲ ਸਾਹਿਬ ਨੇ ਦੇਖ ਲਿਆ ਵੀ ਕੰਮ ਖਰਾਬ ਹੈ। ਉਦੋਂ ਪਹਿਲਾਂ ਉਹ ਤਣਾਅ ਦਾ ਸਾਨੂੰ ਪਤਾ ਸੀ ਹੋ ਰਿਹਾ ਹੈ। ਅਸੀਂ ਉਦੋਂ ਕਾਂਗਰਸੀ ਐਮ ਐਲ ਏ ਸੀ, ਬਹਿਲ ਸਾਹਿਬ ਵੀ ਕਾਂਗਰਸੀ, ਉਹਨਾਂ ਦੀ ਪਰ ਆਪਸ ਵਿੱਚ ਬਣਦੀ ਨਹੀਂ ਸੀ। ਤੇ ਉਹ ਐਮ ਐਲ ਏ ਨੂੰ ਮਿਲੇ, ਨਹੀਂ ਉਹ ਵੀ ਚੰਗੇ ਨੇ, ਉਹ ਵੀ ਚੰਗੇ ਨੇ। ਮੈਂ ਕਿਹਾ ਫਿਰ ਤਾਂ ਤੁਸੀਂ ਐਂ ਕਹੋ ਵੀ ਤੁਸੀਂ ਕਰਾ ਰਹੇ ਹੋ, ਜੇ ਦੋਨੇ ਧਿਰਾਂ ਤੁਹਾਨੂੰ ਜਾਣਦੀਆਂ ਨੇ, ਦੋਨੇ ਧਿਰਾਂ ਚੰਗੀਆਂ ਨੇ, ਫਿਰ ਲੜਾਈ ਕਿਉਂ ਕਰਾ ਰਹੇ ਹੋ? ਫਿਰ ਤਾਂ ਉਹਨਾਂ ਦਾ ਠੀਕ ਠਾਕ ਕਰਾਓ। ਜਿਹੜਾ ਲੜਾਈ ਕਰਾਉਂਦਾ ਭਰਾਵਾਂ ਦੀ, ਉਹਦਾ ਮਤਲਬ ਉਹਨਾਂ ਭਰਾਵਾਂ ਨੂੰ ਲੜਾ ਕੇ ਜੇਲ੍ਹ 'ਚ ਸੁੱਟ ਕੇ ਜ਼ਮੀਨ ਲੈਣਾ ਚਾਹੁੰਦਾ। ਤੇ ਬਹਿਲ ਸਾਹਿਬ ਜਾ ਕੇ ਜਦ ਐਨ ਹੋ ਗਿਆ ਵੀ ਇਹ ਤਾਂ ਹੁਣ ਗੋਲੀ ਚਲਾਉਣਗੇ ਇੱਕ ਦੂਜੇ ਤੇ, ਗੰਡਾਸੇ ਮਾਰਨਗੇ, ਬਹਿਲ ਸਾਹਿਬ ਵਿਚਾਲੇ ਜਾ ਕੇ ਖੜ ਗਏ। ਕਹਿੰਦੇ ਪਹਿਲਾਂ ਮੈਨੂੰ ਮਾਰ ਕੇ ਤੁਸੀਂ ਇੱਕ ਦੂਜੇ ਨੂੰ ਮਾਰੋਗੇ, ਓਨਾ ਚਿਰ ਤੁਸੀਂ ਮਾਰ ਹੀ ਨਹੀਂ ਸਕਦੇ, ਮੇਰਾ ਰਸਤਾ, ਮੈਂ ਖੜਾ ਰਸਤੇ ਤੁਹਾਡੇ, ਆ ਜਾਓ ਜਿਹਨੇ ਆਉਣਾ। ਦੋਨੇ ਧਿਰਾਂ ਦੋਨੇ ਧਿਰਾਂ ਸ਼ਾਂਤ ਹੋ ਗਈਆਂ। ਹੈ ਅੱਜ ਅਕਾਲੀ ਦਲ 'ਚ ਕੋਈ ਏਦਾਂ ਦਾ ਨਹੀਂ ਹੈ। ਕੋਈ ਕਹੂਗਾ ਵੀ ਖੁਸ਼ਹਾਲ ਬਹਿਲ ਨੂੰ ਅਗਲਾ ਖੜਾ ਹੋਇਆ ਉੱਥੇ ਜਾ ਕੇ, ਮੈਂ ਉਹਦੇ ਚਸ਼ਮਦੀਦ ਗਵਾਹ। ਔਰ ਉਸ ਵੇਲੇ ਖੜੇ ਹੋਣ ਦਾ ਮਤਲਬ ਸੀ ਸਿਰ ਲੈਣਾ ਵੀ, ਕੋਈ ਇਹ ਜ਼ਰੂਰੀ ਨਹੀਂ ਹੁੰਦਾ ਵੀ ਬੰਦੇ ਤੁਹਾਡੇ ਉਹ ਨਾ ਕਰਨ, ਨਹੀਂ ਘੱਟੋ ਘੱਟ ਖਿੱਚ ਪਾੜ ਤਾਂ ਕਰ ਹੀ ਸਕਦੇ ਸੀ। ਪਰ ਬੰਦਿਆਂ 'ਚ ਮੋਰਲ ਤਾਕਤ ਹੁੰਦੀ ਹੈ ਕਈ ਵਾਰੀ, ਉਹ ਮੈਂ ਉਹਨਾਂ 'ਚ ਦੇਖੀ ਸੀ। ਉਹ ਵਿਦਵਾਨ ਸੀਗੇ, ਉਹ ਇਕੱਲੇ ਸਿਆਸਤਦਾਨ ਨਹੀਂ ਸੀਗੇ, ਸੌ ਉਹਨਾਂ ਦੇ ਨੁਕਸ ਹੋ ਸਕਦੇ ਨੇ, ਉਹ ਵਿਦਵਾਨ ਸੀਗੇ। ਇਹਨਾਂ ਦੇ ਵਿੱਚ ਉਹ ਪਾਰਟ ਵਿਦਵਾਨ ਜਿਹੜਾ ਹੁੰਦਾ ਨਾ, ਥੋੜਾ ਸਿਰ ਲੱਥ ਹੁੰਦਾ। ਉਹ ਕਹਿੰਦਾ ਮੈਂ ਲੈਣਾ ਕੀ ਹੈ ਯਾਰ, ਮਰਨਾ ਹਰੇਕ ਨੇ ਮਰ ਜਾਣਾ, ਐਕਸੀਡੈਂਟ 'ਚ ਹੀ ਬੰਦੇ ਮਰ ਨਹੀਂ ਜਾਂਦੇ, ਅਚਾਨਕ ਗਿਰ ਕੇ ਮਰ ਨਹੀਂ ਜਾਂਦੇ, ਅਚਾਨਕ ਹਾਰਟ ਅਟੈਕ ਹੋ ਕੇ ਮਰ ਨਹੀਂ ਜਾਂਦੇ। ਜੀ ਕੇ ਕੀ ਕਰਨਾ ਸੱਤਰ ਸੱਤਰ ਅੱਸੀ ਅੱਸੀ ਸਾਲ ਜੇ ਤੁਸੀਂ ਕੌਮ ਦਾ ਕੁਝ ਕਰ ਹੀ ਨਹੀਂ ਸਕਦੇ।
ਇੱਕ ਤਰੀਕਾ ਉਹ ਸੀ। ਦੂਜਾ ਤਰੀਕਾ ਕੀ ਹੈ? ਉਹ ਹੁਣ ਧੜਾ ਬਣਿਆ ਪਿਆ। ਇੱਕ ਵਾਰੀ ਅਸੀਂ ਇੱਥੇ ਅਨੰਦਪੁਰ ਸਾਹਿਬ ਦੇ ਵਿੱਚ ਪ੍ਰੋਫੈਸਰ ਮਨਜੀਤ ਸਿੰਘ ਨੇ ਇੱਕ ਮੀਟਿੰਗ ਬੁਲਾਈ ਸੀ ਵੀ ਕੁਛ ਨਾ ਕੁਛ ਪੰਜਾਬ ਦਾ ਹੋਵੇ। ਚੰਗੀ ਮੀਟਿੰਗ ਸੀ ਉਹ, ਅੱਛਾ ਉਹਨਾਂ ਦਾ ਯਤਨ ਸੀ, ਕਿਉਂਕਿ ਪ੍ਰੋਫੈਸਰ ਮਨਜੀਤ ਸਿੰਘ ਆਪਾਂ ਨੂੰ ਪਤਾ ਉਹਨਾਂ ਨੇ ਸਟੈਂਡ ਲਿਆ ਆਰ ਐਸ ਐਸ ਦੇ ਖਿਲਾਫ ਹਮੇਸ਼ਾ। ਤੇ ਉੱਥੇ ਅਸੀਂ ਉਹਨਾਂ ਨੂੰ ਬੇਨਤੀ ਕਰੀ ਸੀ ਵੀ ਤੁਸੀਂ ਤੇ ਗਿਆਨੀ ਕੇਵਲ ਸਿੰਘ ਇਕੱਠੇ ਹੋ ਕੇ ਰਲ ਕੇ ਤੁਰ ਪਓ, ਸਿੱਖ ਸੰਗਤਾਂ ਨੂੰ ਕਾਲ ਦੇ ਦਿਓ ਵੀ ਆ ਜਾਓ ਭਾਈ, ਆਪਾਂ ਹੁਣ ਇਹਨਾਂ ਨੂੰ ਛੱਡੀਏ ਸਿਆਸਤਦਾਨਾਂ ਨੂੰ, ਪਹਿਲਾਂ ਆਪਾਂ ਪੰਜਾਬ ਦਾ ਸਿੱਖੀ ਦਾ ਕਰੀਏ ਕੁਛ। ਉਹ ਨਹੀਂ ਹੋ ਸਕਿਆ। ਕਿਹਾ ਜ਼ਰੂਰ ਸੀ, ਮੈਂ ਤਾਂ ਭਾਸ਼ਣ ਦੇ ਵਿੱਚ ਓਪਨ ਕਿਹਾ, ਕੋਈ ਐ ਨਹੀਂ ਹੈ ਵੀ ਕੋਈ ਲੁੱਕ ਕੇ ਇਕੱਲਿਆਂ ਨਾਲ ਬੈਠ ਕੇ ਗੱਲ ਕਰੀਏ। ਇਕੱਲਿਆਂ ਨਾਲ ਤਾਂ ਕਈ ਵਾਰੀ ਉਹਨਾਂ ਨੂੰ ਜਦ ਵੀ ਕਦੇ ਮਿਲੇ ਨੇ ਕਿਹਾ, ਗਿਆਨੀ ਕੇਵਲ ਸਿੰਘ ਜੀ ਨੂੰ ਤਾਂ ਕਾਫੀ ਜ਼ਿਆਦਾ ਕਹਿਣਾ ਮੈਂ ਕਿ ਵੀ ਤੁਸੀਂ ਆਹ ਕਰੋ। ਪਰ ਹੁਣ ਉਹ ਤਾਂ ਦੋਨੇ ਦੂਜੇ ਪਾਸੇ ਬਾਗੀਆਂ ਵਾਲੇ ਪਾਸੇ ਖੜੇ ਨੇ, ਇਸ ਕਰਕੇ ਉਹਨਾਂ ਦਾ ਵੀ ਉਸ ਤਰੀਕੇ ਦਾ ਤਾਂ ਲੋਕਾਂ 'ਚ ਨਹੀਂ ਨਾ ਜਾਣਾ। ਜੇ ਉਹ ਤੁਰ ਵੀ ਪੈਣ ਤਾਂ ਮੈਨੂੰ ਨਹੀਂ ਲੱਗਦਾ ਵੀ ਉਹਦਾ ਉਨਾ ਵੱਡਾ ਪ੍ਰਭਾਵ ਹੋਏਗਾ, ਕਿਉਂਕਿ ਪ੍ਰਭਾਵ ਹਮੇਸ਼ਾ ਹੁੰਦਾ ਹੈ ਜਿਹਦੇ ਉੱਤੇ ਲੋਕਾਂ ਨੂੰ ਐਂ ਲੱਗੇ ਵੀ ਜੇ ਨਿਰਪੱਖ ਜਿਹੇ ਬੰਦੇ ਨੇ। ਤੇ ਹੁਣ ਵੀ ਉਹ ਨਿਰਪੱਖਤਾ ਦਾ ਆਪਦਾ ਵੀ ਭਾਈ ਅਸੀਂ ਖੜੇ ਸੀਗੇ, ਸਾਨੂੰ ਆਸ ਸੀਗਾ ਵੀ ਇਹ ਕੋਈ ਨਾ ਕੋਈ ਟਿਕ ਟਕਾ ਹੋ ਜੇ, ਹੋਇਆ ਨਹੀਂ, ਅਸੀਂ ਹੁਣ ਦੋਹਾਂ ਧਿਰਾਂ ਨੂੰ ਛੱਡਿਆ, ਆਓ ਆਪਾਂ ਸਿੱਖ ਸੰਗਤ ਬਣਾ ਲੈਣ ਖਾਲਸਾ, ਸਰਬੱਤ ਖਾਲਸਾ, ਉੱਥੇ ਦੋਹਾਂ ਦੀ ਤਾਕਤ ਹੈ। ਸਿੱਖੀ ਦੇ ਵਿੱਚ ਬਥੇਰੇ ਬੰਦੇ ਐਸੇ ਹੈਗੇ ਨੇ, ਐ ਨਹੀਂ ਵੀ ਸਿੱਖੀ 'ਚ ਕੋਈ ਖਤਮ ਹੋ ਗਏ। ਉਹ ਇਕੱਠੇ ਹੋ ਕੇ ਇਹ ਫੈਸਲਾ ਕਰਕੇ ਵੀ ਨਾ ਅਸੀਂ ਚੋਣ ਲੜਨੀ ਹੈ, ਨਾ ਅਸੀਂ ਕੋਈ ਤਾਕਤ ਲੈਣੀ ਹੈ, ਸਾਨੂੰ ਅਹੁਦਾ ਦੇਣ ਅਸੀਂ ਅਹੁਦਾ ਨਹੀਂ ਲੈਣਾ, ਅਸੀਂ ਸਿੱਖਾਂ ਦੀ ਹੁਣ ਨਿਰਮਾਣ ਬਣ ਕੇ ਸੇਵਾ ਕਰਨੀ ਹੈ। ਗੁਰੂ ਨਾਨਕ ਸਾਹਿਬ ਨੇ ਸਾਹਿਬ ਨੇ ਵੀ ਤਾਂ ਪਹਿਲਾਂ ਗੱਦੀ ਛੱਡਤੀ ਸੀ ਨਾ, ਭਾਈ ਲਹਿਣਾ ਨੂੰ ਦੇਤੀ ਸੀ ਨਾ, ਜਿਉਂਦੇ ਜੀ ਗੱਦੀ ਦਿੱਤੀ ਸੀ।
ਹਾਂਜੀ, ਹਾਂਜੀ।
ਤੇ ਇਹ ਵੀ ਕਹਿ ਦੇਣ ਵੀ ਅਸੀਂ ਹੁਣ ਸਾਰਾ ਛੱਡਿਆ, ਹੁਣ ਅਸੀਂ ਨਾ ਸੇਵਾ ਤੇ ਲੱਗਣਾ। ਉਦੋਂ ਗੁਰੂ ਨਾਨਕ ਸਾਹਿਬ ਦਾ ਵੀ ਜ਼ਮਾਨਾ, ਉਹਨਾਂ ਨੂੰ ਵੀ ਕਿਉਂ ਦੇਣੀ ਪਈ ਗੱਦੀ, ਉਹ ਕਿਉਂ ਦਿੱਤੀ ਸੀ? ਕਿਉਂਕਿ ਉਹਨਾਂ ਦੇ ਬੇਟੇ ਦੋਨੇ ਉਲਟ ਹੋਏ ਹੋਏ ਸੀ। ਇਸੇ ਕਰਕੇ ਗੁਰੂ ਅੰਗਦ ਦੇਵ ਜੀ ਨੂੰ ਉਹਨਾਂ ਨੇ ਖਡੂਰ ਸਾਹਿਬ ਭੇਜਿਆ ਵੀ ਇੱਥੇ ਤਾਂ ਤੁਹਾਨੂੰ ਰਹਿਣ ਨਹੀਂ ਦੇਣਾ ਕਿਸੇ ਨੇ। ਪਰ ਉਹ ਸਿੱਖੀ ਨੂੰ ਬਚਾ ਗਏ, ਉਹ ਸਿੱਖੀ ਦਾ ਬੂਟਾ ਲਾ ਗਏ ਬਲਕਿ। ਇਹ ਹੁਣ ਜਿਹੜੇ ਕੋਈ ਏਦਾਂ ਦੇ ਜਿਹੜੇ ਬੰਦੇ ਨਿਰਪੱਖ ਨੇ, ਭਾਵੇਂ ਉਹ ਇੱਕ ਜਾਂ ਦੂਜੀ ਧਿਰ ਨਾਲ ਖੜ ਵੀ ਗਏ ਕਿਤੇ, ਉਹ ਨਿਸ਼ੰਗ ਹੋ ਕੇ ਆ ਜਾਣ ਵੀ ਯਾਰ ਅਸੀਂ ਉੱਥੇ ਖੜੇ ਸੀਗੇ, ਕੋਈ ਗੱਲ ਨਹੀਂ। ਇਹ ਨਾ ਕਹਿਣ ਵੀ ਨਹੀਂ ਨਹੀਂ ਉਹ ਠੀਕ ਜਸਟਿਫਾਈ ਕਹੋ ਜੀ ਅਸੀਂ ਖੜੇ ਸੀਗੇ, ਸਾਨੂੰ ਲੱਗਦਾ ਸੀ ਉਦੋਂ, ਪਰ ਹੁਣ ਸਾਨੂੰ ਪਤਾ ਲੱਗ ਗਿਆ ਵੀ ਇਹ ਗੱਲ ਹੈ ਨਹੀਂ। ਇਹ ਤੁਹਾਨੂੰ ਸਪਸ਼ਟ ਲੋਕਾਂ 'ਚ ਲੋਕ ਸਿਆਣੇ ਹੁੰਦੇ ਨੇ, ਲੋਕ ਪਤੀਨੇ ਕਿਛ ਨਾ ਹੋਏ ਨਹੀਂ ਰਾਮ ਇਆਣਾ। ਲੋਕਾਂ ਨੂੰ ਪਤੀਨ ਨਾਲ ਨਹੀਂ ਹੋਣਾ, ਲੋਕ ਸਿਆਣੇ ਨੇ। ਰਾਮ ਰਾਮ ਕੀ ਹੈ? ਰਾਮ ਘਟ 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 ਵਸਣ ਵਾਲਾ ਉਹ ਅਕਾਲ ਪੁਰਖ ਹੈ। ਉਹ ਅਕਾਲ ਪੁਰਖ ਦੀ ਜੋਤ ਨੇ ਲੋਕ। ਸੋ ਇਸ ਕਰਕੇ ਲੋਕ ਇਆਣੇ ਨਹੀਂ ਹੈਗੇ, ਲੋਕਾਂ ਨੂੰ ਪਤਾ ਹੈ, ਲੋਕਾਂ ਨੂੰ ਪਤੀਨਾ ਨਹੀਂ ਜਾ ਸਕਦਾ। ਸੋ ਜੇ ਸਹੀ ਤਰੀਕੇ ਨਾਲ ਕੋਈ ਵੀ ਅੱਜ ਸਿੱਖ ਦਾ ਸਿੱਖਾਂ ਦੇ ਵਿੱਚੋਂ ਇਸ ਗੱਲ ਤੇ ਆ ਜੇ ਵੀ ਅਸੀਂ ਸਿੱਖੀ ਬਚਾਉਣੀ ਹੈ, ਸਿੱਖ ਸਿਧਾਂਤ ਨੂੰ ਬਚਾਉਣਾ ਹੈ, ਸਿੱਖ ਰਹਿਤ ਮਰਿਆਦਾ ਨੂੰ ਬਚਾਉਣਾ ਹੈ, ਸਿੱਖ ਸੰਸਥਾਵਾਂ ਨੂੰ ਬਚਾਉਣਾ ਹੈ, ਇਹਨੂੰ ਬਚਾਉਂਦੇ ਹੋਏ ਆਪਦੀ ਕਿਰਤ ਨੂੰ ਬਚਾਉਣਾ ਹੈ, ਸਾਂਝੀਵਾਲਤਾ ਨੂੰ ਬਚਾਉਣਾ, ਪ੍ਰੇਮ ਪਿਆਰ ਨੂੰ ਬਚਾਉਣਾ ਹੈ, ਤੇ ਇਹਦੇ ਨੂੰ ਬਚਾਉਂਦੇ ਹੋਏ ਅਸੀਂ ਆਪਦੇ ਪੰਜਾਬ ਨੂੰ ਬਚਾਉਣਾ, ਦੇਸ਼ ਨੂੰ ਬਚਾਉਣਾ, ਇਸ ਪਾਸੇ ਨੂੰ ਇਹ ਇੱਕ ਦੂਜੇ ਚ ਜੇ ਨਾਲ ਲੜੀ ਜੁੜੀ ਹੋਈ ਹੈ ਤੇ ਇਹਨੂੰ ਪੁਜਾਰੀਵਾਦ ਚੋਂ ਕੱਢਣਾ। ਅੱਜ ਸਿੱਖ ਧਰਮ ਪੁਜਾਰੀਵਾਦ ਚ ਵੜ ਗਿਆ।
ਇਹ ਮੰਨੇ ਕੋਈ ਨਾ ਮੰਨੇ, ਕੋਈ ਪੁਜਾਰੀ ਭਗਵੇਂ ਕੱਪੜੇ ਪਾ ਕੇ ਬਣ ਰਿਹਾ, ਕੋਈ ਦਾੜਾ ਕੇਸ ਰੱਖ ਕੇ ਚਿੱਟੇ ਕੱਪੜੇ ਪਾਉਂਦਾ, ਕੋਈ ਗੋਲ ਪੱਗ ਬੰਨ੍ਹਦਾ, ਕੋਈ ਜਿਹੜਾ ਮਰਜ਼ੀ ਪੱਗ ਬੰਨੇ, ਜਿਹੜੇ ਮਰਜ਼ੀ ਕੱਪੜੇ ਪਾਵੇ, ਪਰ ਬਹੁਤਾ ਉਹ ਪੁਜਾਰੀਵਾਦ ਚ ਹੈ, ਪੈਸੇ ਪੂਸੇ ਇਕੱਠੇ ਕਰਨ ਚ, ਬੜੀ ਚੰਗੀ ਜੀਵਨ ਸੋ ਕਾਲਡ ਐਸ਼ ਪ੍ਰਸਤੀ ਵਾਲਾ ਜੀਵਨ ਜਿਹਨੂੰ ਕਹਿੰਦੇ ਨੇ ਵੀ ਵੱਡੀਆਂ ਗੱਡੀਆਂ, ਵੱਡੇ ਏਸੀ, ਵੱਡੇ ਉਹ, ਉਹਨਾਂ ਦੇ ਵਿੱਚ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹ ਆਪਦੀ ਤਸੱਲੀ ਲੱਭ ਰਹੇ ਨੇ, ਜਦ ਕਿ ਬਾਬੇ ਫਰੀਦ ਦੇ ਅਨੁਸਾਰ ਤਾਂ ਇਹੀ ਹੈ, ਸਾਢੇ ਤਿੰਨ ਹੱਥ ਧਰਤੀ ਤੇਰੀ ਘਣੀ ਤਪਾਉਣੇ ਚਾਰ। ਸੋ ਇੱਥੇ ਹੀ ਛੱਡ ਜਾਣਾ ਸਭ ਕੁਛ।
ਹਾਂਜੀ।
ਅੱਜ ਦੇਸ਼ ਦੀ, ਕੌਮ ਦੀ, ਸਿੱਖੀ ਦੀ ਸੇਵਾ ਕਰਨ ਦਾ ਇਹਨਾਂ ਨੂੰ ਮੌਕਾ ਹੈ, ਅੱਗੇ ਆ ਸਕਦੇ ਨੇ, ਆ ਜਾਣ ਤਾਂ ਬਚਾ ਸਕਦੇ ਨੇ ਸਿੱਖੀ।